ਮਹਿਲ ਵਰਗੀਆਂ ਕੋਠੀਆਂ ਨੂੰ ਜਿੰਦੇ ਲਾ ਕੇ ਲੋਕ Canada, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ ਦੇ ਵਿੱਚ ਵਸੇ ਨੇ। ਇਹਨਾਂ ਬਾਈਆਂ ਨੇ ਇੱਕ ਕੰਮ ਸ਼ੁਰੂ ਕੀਤਾ NRI ਦੀ ਪ੍ਰਾਪਰਟੀ ਨੂੰ ਸਾਂਭ ਸੰਭਾਲ ਕਰਨ ਦਾ।
ਬੰਦੇ ਦੇ ਮਨ ਦੇ ਵਿੱਚ ਬੜਾ ਪਰੇਸ਼ਾਨੀ ਜਿਹੀ ਹੁੰਦੀ ਸੀ ਕਿ ਮੇਰੇ ਹੁਣ ਘਰ ਨੂੰ ਮੈਂ ਜਿੰਦਾ ਲਾ ਕੇ ਚੱਲਿਆ। ਕਿਸੇ ਨੇ ਸਾਡੇ ਨਾਲ ਗੱਲ ਕਰਨੀ ਕਿ ਯਾਰ ਮੈਂ ਨਾ ਛੁੱਟੀ ਕੱਟ ਕੇ ਤਾਂ ਚੱਲਿਆ, ਪਰ ਮੇਰਾ ਨਾ ਸਾਰੀ ਦੀ ਸਾਰੀ ਛੁੱਟੀ ਤਾਂ ਮੇਨਟੇਨੈਂਸ ਵਿੱਚ ਹੀ ਲੰਘ ਗਈ।
ਹੂੰ।
ਤੇ ਉਹਨਾਂ ਨੂੰ ਕੰਮ ਕੀਤਾ ਕਰਾਇਆ ਮਿਲਦਾ, ਆਉਂਦੇ ਆ ਛੁੱਟੀ ਕੱਟ ਕੇ ਚਲੇ ਜਾਂਦੇ, ਕੋਈ ਖਾਸ ਪਰੇਸ਼ਾਨੀ ਨਹੀਂ ਆਉਂਦੀ।
ਕੋਈ ਕਿਰਾਏ ਦਾ ਰੌਲਾ ਨਹੀਂ, ਕੋਈ ਗਹਿਣੇ ਧਰਨ ਦੀ ਕੋਈ ਲੋੜ ਨਹੀਂ।
ਕੁਛ ਵੀ ਨਹੀਂ, ਉਹਨਾਂ ਨੇ ਸਾਨੂੰ ਸਾਲ ਦੇ ਪੈਸੇ ਪਾਇਓ ਆ ਅਤੇ ਉਹਨਾਂ ਦਾ ਕੰਮ ਹੋਈ ਜਾ ਰਿਹਾ।
ਹੂੰ ਹੂੰ।
ਹੁਣ ਤਾਂ ਇੱਦਾਂ ਦਾ ਤੁਹਾਨੂੰ ਦੱਸਦਾ ਕਿ ਇੱਦਾਂ ਦੇ ਵੀ ਫੋਨ ਆਉਂਦੇ ਪਏ ਜਿਹੜੇ ਕਹਿੰਦੇ ਕਿ ਸਿਰਫ ਸਾਡਾ ਮਕਾਨ ਖੋਲ੍ਹ ਕੇ ਜਾ ਕੇ ਕੁਛ ਇਹ ਹੋ ਜਾਵੇ ਕਿ ਆਂਢੀਆਂ ਗੁਆਂਢੀਆਂ ਨੂੰ ਥੋੜ੍ਹਾ ਹੁੰਦਾ ਕਿ ਇਹਨਾਂ ਦੇ ਕੋਈ ਨਾ ਕੋਈ ਆਉਂਦਾ ਵਾ, ਹਾਂ ਇਕੱਲਾ ਆਉਣ ਜਾਣ ਕਰ।
ਆਉਣ ਜਾਣ ਕਰ ਦਿਓ ਇਕੱਲਾ।
ਸਾਨੂੰ ਡਰ ਹੁੰਦਾ ਕਿ ਸਾਡੀਆਂ ਜ਼ਮੀਨਾਂ ਖੇਤੀਬਾੜੀ ਦਾ ਸਾਰੇ ਸੰਭਾਲ ਲੈਂਦੇ, NRI ਦੀਆਂ ਜ਼ਮੀਨਾਂ ਹੁੰਦੀਆਂ, ਠੇਕੇ ਵਾਲੇ ਤਾਂ ਬਹੁਤ ਆ ਜਾਂਦੇ, ਮਕਾਨ ਦੀ ਨਹੀਂ ਕੋਈ ਦੇਖ ਰੇਖ ਕਰਦਾ। ਇੱਕ ਤਾਂ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਅਤੇ ਆਟੋਮੇਸ਼ਨ ਕਰ ਦਿੰਦੇ ਆ। ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਹੋ, ਕੈਮਰੇ ਰੋਟੇਟ ਕਰਾ ਕੇ ਸਾਰਾ ਘਰ ਦੇਖ ਸਕਦੇ ਹੋ।
ਕਿਹੜੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਾਪਸ ਆਉਣਾ ਹੀ ਨਹੀਂ, ਇਕੱਲੀ ਟੇਕ ਕੇਅਰ ਹੀ ਕਰੀ ਜਾਓ?
ਭਾਅ ਜੀ 99% ਆ ਨਹੀਂ ਸਕਦੇ, ਆਉਣਾ ਸਾਰੇ ਚਾਹੁੰਦੇ ਆ, ਪਰ ਜਿਹੜੀ ਅਗਲੀ ਜਨਰੇਸ਼ਨ ਆ ਨਾ, ਉਹ ਨਹੀਂ ਆ ਸਕਦੀ।
ਉਹ ਨਹੀਂ ਆਉਣ ਦਿੰਦੀ। ਵੀ ਇੱਕ ਜਨਰੇਸ਼ਨ ਜਿਹੜੀ ਇੱਥੋਂ ਗਈ ਸੀ ਪਹਿਲਾਂ, ਉਹ ਤਾਂ ਵਾਪਸ ਆਉਣਾ ਚਾਹੁੰਦੀ ਹੈ, ਜਿਹੜੇ ਉੱਥੇ ਬੋਰਨ ਹੋ ਗਏ।
ਉਹ ਜਨਰੇਸ਼ਨ ਇੱਥੇ ਸੀ, ਹਾਂ ਉਹ ਬੋਰਨ ਹੋ
ਇੱਥੇ ਹੁਣ ਜਿਵੇਂ ਆਪਾਂ ਬੈਠੇ ਹਾਂ, ਸ਼ਾਨਦਾਰ ਮਹਿਲ ਵਾਂਗੂ ਪਾਇਆ ਹੋਇਆ ਕਿਸੇ ਬੰਦੇ ਨੇ, ਹਨਾ? ਪਹਿਲਾਂ ਤਾਂ ਰੁਪਈਆ ਰੁਪਈਆ। ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਪ੍ਰਵਾਸ ਵੱਡੇ ਪੱਧਰ ਤੇ ਹੋ ਰਿਹਾ, ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਤੇ ਦੂਜੇ ਪਾਸੇ ਮਹਿਲ ਵਰਗੀਆਂ ਕੋਠੀਆਂ ਨੂੰ ਜਿੰਦੇ ਲਾ ਕੇ ਲੋਕ Canada, ਆਸਟ੍ਰੇਲੀਆ, ਅਮਰੀਕਾ, ਇੰਗਲੈਂਡ ਦੇ ਵਿੱਚ ਵਸੇ ਨੇ ਤੇ ਪਿੱਛੇ ਜਦੋਂ ਫਿਰ ਆਪਦਾ ਦੇਖਦੇ ਨੇ ਕਿ ਅਸੀਂ ਆਪਦੀਆਂ ਕੋਠੀਆਂ ਦੀ ਸਾਂਭ ਸੰਭਾਲ ਕਿਵੇਂ ਕਰੀਏ। ਪਰ ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਇੱਕ ਬਾਈ ਨੇ, ਹਰਪ੍ਰੀਤ ਸਿੰਘ ਰੱਕੜ ਉਹਨਾਂ ਦਾ ਨਾਮ ਹੈ, ਤੁਹਾਨੂੰ ਮਿਲਾਵਾਂਗੇ। ਇਹਨਾਂ ਬਾਈਆਂ ਨੇ ਇੱਕ ਕੰਮ ਸ਼ੁਰੂ ਕੀਤਾ, Business ਸ਼ੁਰੂ ਕੀਤਾ NRI ਦੀ ਪ੍ਰਾਪਰਟੀ ਨੂੰ ਸਾਂਭ ਸੰਭਾਲ ਕਰਨ ਦਾ। ਯਾਨੀ ਕਿ ਕੋਈ ਕੋਠੀ NRI ਦੀ, ਮਹਿਲ ਵਰਗੀਆਂ ਕੋਠੀਆਂ ਜਿਹੜੀਆਂ ਇੱਥੇ ਪਈਆਂ ਨੇ, ਉਹ ਇਹ ਉਹਨਾਂ ਨੂੰ ਸਾਂਭਦੇ ਆ। ਇਹਦੇ ਨਾਲ ਇੱਕ ਤਾਂ ਕੋਈ ਕਬਜ਼ੇ ਵਾਲੀ ਗੱਲ ਨਹੀਂ ਰਹਿ ਜਾਂਦੀ ਤੇ ਦੂਜੇ ਪਾਸੇ ਤੁਹਾਨੂੰ ਕਿਰਾਏਦਾਰ ਰੱਖਣ ਦੀ ਵੀ ਲੋੜ ਨਹੀਂ। ਤਾਂ ਬਾਈ ਉਹਨਾਂ ਨਾਲ ਮਿਲਾਵਾਂਗੇ। ਬਾਈ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਤੁਹਾਡਾ pro Punjab TV ਤੇ ਜੀ।
ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ, ਪਹਿਲਾਂ ਤਾਂ ਮੈਂ ਤੁਹਾਡੇ ਬਾਰੇ ਪੁੱਛਣਾ ਚਾਹਾਂਗਾ ਕਿ ਤੁਹਾਡਾ ਪਿੰਡ ਕਿਹੜਾ ਹੈ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ ਤੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹ ਕਿਵੇਂ ਦਿਮਾਗ 'ਚ ਆਇਆ?
ਮੇਰਾ ਪਿੰਡ ਹੈ ਨਵਾਂ ਸ਼ਹਿਰ ਦੇ ਵਿੱਚ ਰਾਣੇਵਾਲ।
ਜੀ ਬਾਈ।
ਸਾਡਾ ਬੇਸਿਕਲੀ ਕੰਮ ਸੀਗਾ ਪਹਿਲਾਂ ਗੱਡੀਆਂ ਦਾ, NRI self renter cars ਦਾ ਨਾ।
ਹੂੰ।
ਤੇ ਉਸ ਤੋਂ ਅੱਗੇ ਹੀ ਆਈਡੀਆ ਅਸੀਂ ਹਿੱਟ, ਚਲੋ ਸਾਨੂੰ ਹਰ ਬੰਦਾ ਗੱਡੀ ਲੈ ਜਾਂਦਾ ਸੀ ਤੇ ਵਾਪਸੀ ਤੇ ਹੁਣ ਤਾਂ ਚਲੋ ਇਹ ਆ ਕਿ ਪਹਿਲਾਂ ਲੋਕਾਂ ਦਾ ਇੱਥੇ 10% ਲੋਕ ਬਾਹਰ ਸੀ ਤੇ ਬਾਹਰ ਫੋਰਨ ਦੇ ਵਿੱਚ 10% ਸੀ, 90% ਇੱਥੇ ਹੁੰਦੇ ਸੀ।
ਹੂੰ ਹੂੰ
ਹੁਣ ਅੱਜ ਦੀ ਡੇਟ ਵਿੱਚ ਇਹ ਹੋ ਗਿਆ ਕਿ 90% ਲੋਕ ਇੱਥੋਂ ਸ਼ਿਫਟ ਹੋ ਚੁੱਕੇ, 10% ਇੱਥੇ ਰਹਿ ਚੁੱਕੇ। ਉਹ ਵੀ ਸੋਚਦੇ ਆ ਕਿ ਜਦੋਂ ਬੰਦਾ ਗੱਡੀ ਵਾਪਿਸ ਕਰਨ ਆਉਂਦਾ ਸੀ, ਉਹਨੂੰ ਦੇ ਉਹ ਪਹਿਲਾਂ ਤਾਂ ਬੜਾ ਮਨ, ਜਿੱਦਣ ਪਹਿਲੇ ਦਿਨ ਗੱਡੀ ਲੈ ਕੇ ਜਾਂਦਾ ਸੀ ਉੱਦਣ ਦਾ ਬੜਾ ਚਾਅ ਵਿੱਚ ਹੁੰਦਾ ਸੀ ਕਿ ਚਲੋ ਅਸੀਂ ਆਏ ਆ, ਛੁੱਟੀ ਕੱਟਾਂਗੇ।
ਹੂੰ
ਫਿਰ ਛੁੱਟੀ ਤੋਂ ਬਾਅਦ ਜਦੋਂ ਗੱਡੀ ਵਾਪਿਸ ਕਰਨ ਜਾਂਦਾ ਸੀ, ਉਦੋਂ ਉਹਦੇ ਮਨ ਦੇ ਵਿੱਚ ਹੁੰਦਾ ਸੀ ਕਿ ਮੇਰੇ ਘਰ ਦਾ ਮੈਂ ਜਿੰਦਾ ਲੱਗ ਜਾਣਾ।
ਹੂੰ
ਕਈ ਵਾਰ ਅਸੀਂ ਨਾ ਘਰਾਂ ਤੋਂ ਗੱਡੀ 'ਚ ਪਿੱਕ ਵੀ ਕਰਨੀ, ਡਰਾਈਵਰ ਨੇ ਭੇਜਣਾ ਜਾਂ ਜੋ ਅਸੀਂ ਜਾਣਾ, ਤਾਂ ਬੰਦੇ ਨੇ ਆਖਰੀ ਵਾਰ ਨੂੰ ਜਾਣ ਨੂੰ ਨਾ, ਜਦੋਂ ਗੱਡੀ ਉਹਨਾਂ ਦੇ ਘਰੇ ਖੜ੍ਹੀ ਹੁੰਦੀ ਸੀ ਲੈਣੇ ਵਾਲੀ, ਜਿਹਦੇ ਵਿੱਚ ਟੈਕਸੀ 'ਚ ਉਹਨੇ ਜਾਣਾ ਦਿੱਲੀ ਨੂੰ, ਤੇ ਬੰਦੇ ਦੇ ਮਨ ਦੇ ਵਿੱਚ ਬੜਾ ਪਰੇਸ਼ਾਨੀ ਜਿਹੀ ਹੁੰਦੀ ਸੀ ਕਿ ਮੇਰੇ ਹੁਣ ਘਰ ਨੂੰ ਮੈਂ ਜਿੰਦਾ ਲਾ ਕੇ ਚੱਲਿਆ।
ਹੂੰ
ਕਿਸੇ ਨੇ ਸਾਡੇ ਨਾਲ ਗੱਲ ਕਰਨੀ ਕਿ ਯਾਰ ਮੈਂ ਨਾ ਛੁੱਟੀ ਕੱਟ ਕੇ ਤਾਂ ਚੱਲਿਆ, ਪਰ ਮੇਰਾ ਨਾ ਸਾਰੀ ਦੀ ਸਾਰੀ ਛੁੱਟੀ ਤਾਂ ਮੇਨਟੇਨੈਂਸ ਵਿੱਚ ਹੀ ਲੰਘ ਗਈ।
ਹੂੰ
ਫਿਰ ਇਸੇ ਤੋਂ ਅਸੀਂ ਕਰੋਨਾ ਦੇ ਵਿੱਚ ਸਾਡੀਆਂ ਕੁਛ ਕੁ ਗੱਡੀਆਂ ਫਸੀਆਂ ਵੀ ਸੀ, ਬੰਦੇ ਰੁਕ ਵੀ ਗਏ, 6-6 ਮਹੀਨੇ ਲੱਗ ਗਏ ਕਈਆਂ ਨੂੰ ਵਾਪਸੀ 'ਤੇ। ਅਤੇ ਉਹਨਾਂ ਤੋਂ ਹੀ ਅਸੀਂ ਉਦੋਂ ਸਾਨੂੰ ਕਰਿਆ ਕਿ ਚਲੋ ਇਹ ਕਿਉਂਕਿ ਨਾ ਇਹਨੂੰ ਕੰਮ ਨੇ ਪ੍ਰੋਫੈਸ਼ਨਲੀ ਇਸ ਚੀਜ਼ ਨੂੰ ਇੰਪਲੀਮੈਂਟ ਕਰ ਦਈਏ। ਪਹਿਲਾਂ ਤਾਂ ਜਿੱਦਾਂ ਛੋਟੇ ਲੈਵਲ 'ਤੇ ਸ਼ੁਰੂ ਕੀਤਾ ਸੀ ਅਤੇ ਬਾਕੀ ਫਿਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਹੁਤ ਹੁੰਗਾਰਾ ਮਿਲਿਆ। ਫਿਰ ਹੁਣ ਤਾਂ ਆਹ ਤੁਸੀਂ ਆਹ ਸਾਡੇ 3-4 ਜ਼ਿਲ੍ਹੇ ਹੀ ਆ ਹਜੇ, ਅਸੀਂ ਆਪਣਾ ਕਪੂਰਥਲਾ, ਜਲੰਧਰ, ਨਵਾਂਸ਼ਹਿਰ ਅਤੇ ਹੁਸ਼ਿਆਰਪੁਰ, ਇਹਨਾਂ ਦੇ ਵਿੱਚ ਹੀ ਹਜੇ ਕਰਦੇ ਹਾਂ।
ਹੂੰ
ਅਤੇ ਬਾਕੀ ਆ ਕਿ ਹੁਣ ਤਾਂ ਕਾਲਸ ਵਗੈਰਾ ਤਾਂ ਅੰਮ੍ਰਿਤਸਰ, ਪਟਿਆਲਾ ਅਤੇ ਹੁਣ ਤਾਂ malwa ਬੈਲਟ ਵਿੱਚੋਂ ਵੀ ਆਉਣ ਲੱਗ ਗਏ।
ਪੂਰਾ ਪ੍ਰੋਸੀਜਰ ਕੀ ਰਹਿੰਦਾ ਬਈ ਜਦੋਂ ਕਿਸੇ NRI ਨੇ ਤੁਹਾਨੂੰ ਕੋਠੀ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦੇਣੀ ਹੈ?
ਉਹਦੇ ਵਿੱਚ ਸਰ ਇੱਦਾਂ ਆ, ਜਿੱਦਾਂ ਅਸੀਂ ਨਾ ਬੇਸਿਕਲੀ ਸਾਡੇ ਚਾਬੀਆਂ ਨਹੀਂ ਆਪ ਨਹੀਂ ਰੱਖਦੇ। ਹੁਣ ਅੱਜ ਵੀ ਤੁਸੀਂ ਦੇਖਿਆ ਕਿ ਅਸੀਂ ਚਲੋ ਆਏ ਹਾਂ, ਅਸੀਂ ਉਹਨਾਂ ਦੇ ਰਿਲੇਟਿਵਸ ਤੋਂ ਚਾਬੀ ਲਈ ਆ।
ਹੂੰ ਅੱਛਾ, ਕੋਠੀ ਦੀ ਚਾਬੀ ਤੁਹਾਡੇ ਕੋਲ ਹੀ ਹੁੰਦੀ?
ਨਹੀਂ ਨਹੀਂ ਨਹੀਂ, ਹੁਣ ਉਹ ਜਿਹੜੇ ਆਪਣੇ ਸੰਭਾਲਦੇ, ਜਿਨ੍ਹਾਂ ਦੇ ਇੱਥੇ ਘਰ ਹੈ ਨਾ, ਉਹ ਉੱਥੇ ਇਹਨਾਂ ਦੇ ਤਿੰਨ ਘਰ ਆ, ਤਿੰਨਾਂ ਦੀਆਂ ਚਾਬੀਆਂ ਉਹਨਾਂ ਦੇ ਘਰੋਂ ਹੀ ਲੈਣੀਆਂ।
ਹੂੰ ਅੱਛਾ।
ਅਤੇ ਫਿਰ ਸ਼ਾਮ ਨੂੰ ਸਫਾਈ ਤੋਂ ਬਾਅਦ ਬੰਦਿਆਂ ਨੇ ਮੰਥਲੀ ਦੇ, ਕੋਈ ਮੰਥਲੀ ਜਾਂਦਾ, ਕੋਈ ਜਾਂਦਾ ਕਿ ਕੁਆਟਰ ਦੇ ਵੀ 3 ਮਹੀਨਿਆਂ ਬਾਅਦ ਜਾਂਦਾ, ਕੋਈ ਇੱਕ ਮਹੀਨੇ 'ਚ 2 ਵਾਰੀ ਕਰਵਾਉਂਦਾ। ਸੋ ਕੋਈ ਇਹ ਆ ਕਿ ਜ਼ਿਆਦਾਤਰ ਨਾ ਇੱਕ ਵੀਕਲੀ ਵਾਲੇ ਵੀ ਆ ਜਾਂਦੇ। ਹੁਣ ਜਿੱਦਾਂ ਚਾਬੀ ਅਸੀਂ ਸਫਾਈ ਤੋਂ ਬਾਅਦ ਸਾਡੇ ਬੰਦੇ ਚਾਬੀ ਹੈਂਡ ਓਵਰ ਕਰਕੇ ਉਹਨਾਂ ਨੂੰ ਹੀ ਜਾਣਗੇ।
ਹੂੰ
ਅਤੇ ਇਹਦੇ ਵਿੱਚ ਇੱਕ ਤਾਂ ਕਿਰਾਏਦਾਰ ਦੀ ਨਹੀਂ ਕੋਈ ਟੈਨਸ਼ਨ ਰਹਿੰਦੀ, ਕਿਉਂਕਿ ਨਾ ਲੋਕਾਂ ਨੂੰ ਡਰ ਹੁੰਦਾ ਕਿ ਸਾਡੀਆਂ ਜ਼ਮੀਨਾਂ ਖੇਤੀਬਾੜੀ ਦਾ ਸਾਰੇ ਸੰਭਾਲ ਲੈਂਦੇ, NRI ਦੀਆਂ ਜ਼ਮੀਨਾਂ ਹੁੰਦੀਆਂ, ਠੇਕੇ ਵਾਲੇ ਤਾਂ ਬਹੁਤ ਆ ਜਾਂਦੇ, ਮਕਾਨ ਦੀ ਨਹੀਂ ਕੋਈ ਦੇਖ ਰੇਖ ਕਰਦਾ।
ਹੂੰ
ਉਸ ਤੋਂ ਬਾਅਦ ਆ ਕਿ ਮਕਾਨ ਦੇ ਲਈ ਸਪੈਸ਼ਲ ਅਗਲੇ ਨੂੰ ਟਾਈਮ ਦੇਣਾ ਪੈਂਦਾ।
ਸਾਡਾ ਫਿਰ ਇਹੀ ਹੁਣ ਗੱਲ ਨੂੰ ਅਸੀਂ ਪ੍ਰੋਫੈਸ਼ਨਲੀ ਇੰਪਲੀਮੈਂਟ ਕਰਤਾ। ਹੁਣ NRI ਬਡੀ ਦੇ ਅੰਡਰ ਅਸੀਂ ਇੱਕ ਨਾਮ ਦੇ ਅੰਡਰ ਇਹ ਕਰਦੇ ਹਾਂ।
ਅੱਛਾ ਬਈ, NRI's ਨੂੰ ਬੜਾ ਡਰ ਰਹਿੰਦਾ ਹੈ ਕਿ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਪ੍ਰਾਪਰਟੀ ਹੈ, ਉਹਨਾਂ ਦੀ ਕੋਈ ਕੋਠੀ ਹੈ, ਉਹਨੂੰ ਕੋਈ ਦੱਬ ਨਾ ਲਏ, ਕੋਈ ਕਿਰਾਏਦਾਰ ਰੱਖ ਲੈਂਦੇ ਨੇ, ਕੱਲ੍ਹ ਨੂੰ ਉਹ ਵੀ ਕਿਸੇ ਨਾ ਕਿਤੇ 10-15 ਸਾਲਾਂ ਬਾਅਦ ਆਪਦਾ ਹੱਕ ਜਤਾਉਣ ਲੱਗ ਜਾਂਦਾ, ਫਿਰ ਕੋਰਟਾਂ ਕਚਹਿਰੀਆਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਨੇ। ਇਹ ਉਹ ਚੀਜ਼ਾਂ ਨੂੰ ਵੀ ਪਰੇ ਕਰ ਦੂ ਸਾਰਾ ਕੁਝ ਮੈਨੂੰ ਲੱਗਦਾ।
ਸਾਨੂੰ ਤੁਸੀਂ ਮੰਨ ਕੇ ਚੱਲੋਗੇ ਕਿ ਕੁਛ ਕੁ ਕਾਲ ਤਾਂ ਇੱਦਾਂ ਦੀਆਂ ਆਈਆਂ। ਇੱਕ ਨਾ ਆਪਣੇ ਭੋਗਪੁਰ ਦੇ ਨਾਲ ਹੀ ਉੱਥੋਂ ਪੈਂਦੇ ਆ, ਉਹਨਾਂ ਦੀ ਕਾਲ ਆਈ ਸੀ ਕਿ ਉਹ ਕਹਿੰਦੇ ਤੁਸੀਂ ਨਾ ਕੁਛ ਨਾ ਕਰਨਾ, ਬਸ ਸਾਡੇ ਮਕਾਨ ਨੂੰ ਖੋਲ੍ਹ ਕੇ ਤੁਸੀਂ ਜਾ ਕੇ ਇੱਕ ਵਾਰੀ ਖੋਲ੍ਹ ਕੇ, ਚਾਹੇ ਨਾ ਦੂਸਰੇ ਹਫ਼ਤੇ ਬਾਅਦ ਦਸਵੀਂ ਦਿਨ ਹੀ ਜਾ ਕੇ ਸਿਰਫ ਮਕਾਨ ਨੂੰ ਖੁੱਲ੍ਹਦਾ ਕਰਿਆ ਆਇਆ ਕਰੋ ਕਿ ਕਿਸੇ ਨੂੰ ਹੋਵੇ ਕਿ ਇਹਨਾਂ ਦਾ ਕੋਈ ਇੱਥੇ ਹੈਗਾ।
ਅੱਛਾ,
ਇਹ ਹਾਲ ਹੋ ਚੁੱਕਿਆ ਕਿ ਕੋਈ ਇੱਦਾਂ ਦਾ ਵੀ ਨਹੀਂ ਘਰਾਂ ਦੇ ਵਿੱਚ, ਕੋਈ ਰਿਸ਼ਤੇਦਾਰ ਵੀ ਇੱਦਾਂ ਦੇ ਨਹੀਂ ਰਿਹਾ ਕੁਛ ਕੁ ਬੰਦੇ ਜਿਨ੍ਹਾਂ ਦੇ ਵਿੱਚੋਂ ਕੋਈ ਜਾ ਕੇ ਕੋਈ ਮਕਾਨ ਵੀ ਖੋਲ੍ਹ ਸਕੇ।
ਰਿਸ਼ਤੇਦਾਰ ਵੀ ਕਰ ਲੈਂਦੇ ਆ ਬਈ ਫਿਰ ਦੱਬ ਦੁੱਬ ਲੈਂਦੇ ਆ।
ਦੱਬਣੇ ਵਾਲਾ ਵੈਸੇ ਨਾ ਮਕਾਨਾਂ ਦੇ ਵਿੱਚ ਦੱਬਣੇ ਵਾਲਾ ਕੰਮ ਬਹੁਤ ਰੇਅਰ ਹੁੰਦਾ। ਅਤੇ ਹੁਣੇ ਐਡਮਿਨਿਸਟ੍ਰੇਸ਼ਨ ਨਾਲ ਵੀ ਮੇਰੀ ਗੱਲ ਹੋਈ ਸੀ ਉਹਨਾਂ ਨੇ ਵੀ ਨਾ, ਅਤੇ ਉਹ ਮੈਨੂੰ ਕਹਿ ਰਹੇ ਸੀਗੇ ਜਿੱਦਾਂ NRI's ਨਾ, ਕੁਛ ਕੁ NRI ਦੇ ਲਈ ਉਹ ਜਿੱਦਾਂ ਆਪਣਾ ਟੂਰਿਜ਼ਮ ਨੂੰ ਪ੍ਰਮੋਟ ਕਰਦੇ ਸੀਗੇ, ਉਹ ਦੱਸਦੇ ਸੀਗੇ ਕਿ NRI's ਅਗਰ ਉਹਨਾਂ ਨੂੰ ਉਹ ਤੋਂ ਪੈਸਾ ਵੀ ਆਉਣ ਲੱਗ ਜਾਏਗਾ, ਉਹਨਾਂ ਦੇ ਮਕਾਨ ਅਸੀਂ ਅੱਗੇ ਜਿੱਦਾਂ ਲੋਕਲ ਆਉਂਦੇ ਆ ਆਪਣੇ, ਕੋਈ ਫਾਰਮ ਟੂਰਿਜ਼ਮ ਦੇ ਵਿੱਚ ਆਉਂਦਾ, ਹਾਂ ਕੋਈ ਵਿਲੇਜ ਸਟੇ ਦੇ ਲਈ ਆਉਂਦੇ ਆ, ਉਹ ਫਿਰ ਉਹਦਾ ਕਾਫੀ ਗੱਲਬਾਤ ਉਹਦੇ ਲਈ ਵੀ ਚੱਲਦੀ ਪਈ ਆ।
ਹੂੰ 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 Airbnb type ਜਿਹੜਾ ਹੁੰਦਾ। ਹਾਂ। ਹੂੰ ਹੂੰ ਹੂੰ
ਸੋ ਦੇਖਦੇ ਹਾਂ ਸ਼ਾਇਦ ਉੱਦਾਂ ਦਾ ਵੀ ਕੁਛ ਬਣ ਜੇ, ਪਰ ਹਾਲ ਫਿਲਹਾਲ ਸਾਡੇ ਕੋਲ ਇਹ ਆ ਕਿ ਸਫਾਈ ਦਾ ਕੰਮ ਕਰਕੇ ਚਾਬੀ ਅਸੀਂ ਸ਼ਾਮ ਨੂੰ ਅਗਲੇ ਦੇ ਘਰੇ ਦੇ ਆਏ।
ਹੂੰ। ਤੇ ਬਾਈ ਹੁਣ ਤੱਕ ਕਿੰਨੀਆਂ ਕੋਠੀਆਂ ਤੁਹਾਡੇ ਕੋਲ ਹੈਗੀਆਂ ਨੇ?
ਹੁਣ ਭਾਈ 73 ਮਕਾਨ ਆ ਸਾਡੇ ਕੋਲ, ਅਤੇ ਆਹ ਇੱਕ ਬੰਦੇ ਦੇ ਇਹਨਾਂ ਦੇ 7 ਮਕਾਨ ਇੱਕ ਦੇ ਹੀ ਆ।
ਇੱਕ ਜਾਣੇ ਦੇ 7 ਮਕਾਨ ਨੇ ਤੇ ਉਹ ਸੱਤੇ ਵਿਦੇਸ਼।
ਹਾਂ, ਅਤੇ ਉਹ ਸਾਡੇ ਕੋਲ ਸੱਤੇ ਸਾਲ ਜੀ, ਅਤੇ ਸੱਤੇ ਐਡੇ ਵੈਲ ਮੇਨਟੇਨਡ ਆ।
ਹੂੰ
ਅਤੇ ਇਹਨਾਂ ਨੂੰ ਮੈਂ ਇਹ ਜਿਹੜੇ ਮਕਾਨ 'ਚ ਤੁਸੀਂ ਬੈਠੇ ਆ, ਇਹਨਾਂ ਨੂੰ ਵੀ ਆਇਆਂ ਨੂੰ 4 ਕੁ ਸਾਲ ਤਾਂ ਹੋ ਗਏ ਆ, ਹੁਣ ਆਉਣਗੇ।
ਹੂੰ
ਅਤੇ ਦੇਖ ਲਓ ਤੁਸੀਂ ਮਕਾਨ ਤੋਂ ਤੁਹਾਨੂੰ ਲੱਗਦਾ ਨਹੀਂ ਹੋਏਗਾ ਕਿ ਮਕਾਨ ਨੂੰ 4 ਸਾਲ ਤੋਂ ਕਿਸੇ ਨੇ ਖੋਲ੍ਹਿਆ ਨਹੀਂ।
ਹੂੰ। ਪੂਰੀ ਸਫਾਈ ਸਭ ਕੁਝ ਓਕੇ ਹੈ।
ਸਾਰਾ ਪੈਨ ਪੂਰਾ ਟਾਈਮ 'ਤੇ CCTV ਕੈਮਰੇ ਇੱਕ ਨਾ ਅਸੀਂ ਇਹਦੇ ਵਿੱਚ ਇਹ ਹੁੰਦਾ ਕਿ CCTV ਕੈਮਰੇ ਅਸੀਂ ਮਸਟ ਕਰ ਦਿੱਤੇ ਆ, ਜਿਹਦੇ ਨਾਲ ਇੱਕ ਇੰਟਰਨੈਟ ਕਨੈਕਸ਼ਨ ਅਤੇ ਇੱਕ CCTV ਕੈਮਰੇ
ਇਹ ਫਿਰ CCTV ਦੀ ਸਾਰੀ ਫੁਟੇਜ ਉਹਦਾ ਉਹਨਾਂ ਦੇ ਮੋਬਾਈਲ 'ਤੇ ਵੀ ਹੁੰਦੀ ਹੈ?
ਉਹ ਉਹਨਾਂ ਦੇ ਕੋਲ ਹੋਏ। ਹਾਂਜੀ, ਉਹਨਾਂ ਦਾ ਆਪਰੇਸ਼ਨ ਉਹਨਾਂ ਕੋਲ ਹੀ ਹੋਏਗਾ।
ਠੀਕ ਹੈ। ਅੱਛਾ ਬਈ, ਮੇਨਟੇਨੈਂਸ ਦੇ ਵਿੱਚ ਕੀ ਕੀ ਕੁਛ ਆ ਜਾਂਦਾ ਜਿਹੜਾ ਤੁਸੀਂ?
ਮੇਨਟੇਨੈਂਸ ਇੱਕ ਨਾ ਜਦੋਂ ਮਕਾਨ ਅਸੀਂ ਲੈਂਦੇ ਹਾਂ, ਪਹਿਲਾਂ ਅਸੀਂ ਦਿੰਦੇ ਹਾਂ ਰਿਪੇਅਰ ਦਾ ਕਿ ਰਿਪੇਅਰ ਕੀ ਹੋਣੇ ਵਾਲੀ ਹੁੰਦੀ, ਉਸ ਤੋਂ ਵੱਧ ਕੇ ਆ ਜਾਂਦੀ ਮੇਨਟੇਨੈਂਸ। ਉਹ ਤਾਂ ਇੱਕ ਤਰ੍ਹਾਂ ਦੀ AMC 'ਚ ਹੀ ਆ ਜਾਂਦਾ ਨਾ।
ਹੂੰ
ਅਤੇ ਉਹਦੇ ਵਿੱਚ ਕੀ ਆ, ਮੇਨਟੇਨੈਂਸ ਦੇ ਵਿੱਚ ਤਾਂ ਰੈਗੂਲਰ ਹੀ ਆ, ਮੇਨਟੇਨੈਂਸ ਕੀ ਹੋਣੀ ਆ, ਕੋਈ ਲਾਈਟ ਖਰਾਬ ਆ ਜਾਂ ਇੱਦਾਂ ਦੇ ਛੋਟੇ ਮੋਟੇ ਕੰਮ ਹੁੰਦੇ, ਬਾਕੀ ਸਫਾਈ।
ਹੂੰ। ਕੋਈ ਮਾੜਾ ਮੋਟਾ ਕੋਈ ਸਵਿਚਿੰਗ ਖਰਾਬ ਹੋ ਸੈੱਟ।
ਹਾਂ, ਮੇਨ ਹੁੰਦੀ ਰਿਪੇਅਰ ਦਾ, ਅਗਰ ਕੋਈ ਰਿਪੇਅਰ ਹਾਰਡ ਜ਼ਿਆਦਾ ਹੋਣੇ ਵਾਲੀ ਆ, ਉਹ ਅਸੀਂ ਪਹਿਲੇ ਇੰਟੀਮੇਟ ਕਰ ਦਿੰਦੇ ਹਾਂ ਅਤੇ ਉਸ ਹਿਸਾਬ ਨਾਲ ਅਗਲੇ ਦੱਸ ਦਿੰਦੇ ਆ ਕਿ ਕਰਾ ਦਿੰਦੇ ਆ।
ਹੂੰ
ਸਾਡੇ ਕੋਲ ਉਹਦੇ ਵੀ ਅੱਗੇ ਆਪਾਂ ਲੀਜ਼ ਆਊਟ ਹੀ ਕਰਨਾ, ਠੇਕੇਦਾਰ ਸਾਡੇ ਟੱਚ ਵਿੱਚ ਆ, ਹਰ ਜ਼ਿਲ੍ਹੇ ਦੇ ਵਿੱਚ ਆਪਣੇ ਹੈਗੇ ਆ।
ਹੂੰ
ਅਤੇ ਅਸੀਂ ਜੋ ਵੀ ਰਿਪੇਅਰ ਦਾ ਕੰਮ ਆ, ਇਲੈਕਟ੍ਰੀਕਲ ਜ਼ਿਆਦਾਤਰ ਕੀ ਹੁੰਦਾ ਯਾਰ, ਜਦੋਂ ਬੰਦੇ ਨੇ ਛੁੱਟੀ ਆਉਂਦਾ ਨਾ, ਕਦੇ ਕੋਈ ਮਕਾਨ ਦੀ ਕੋਈ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ, ਕੋਈ ਫਿਟਿੰਗ ਖਰਾਬ ਹੁੰਦੀ, ਕੋਈ ਸੀਮੈਂਟ ਕੇ ਕੋਈ ਲਾਈਟ ਨਹੀਂ, ਕੋਈ ਬੱਲਬ ਨਹੀਂ ਚੱਲਣਾ, ਕੋਈ ਸਾਰਾ ਸੀਮੈਂਟ ਉੱਤਰ ਜਾਂਦਾ। ਉਹ ਚੀਜ਼ਾਂ ਨੂੰ ਅਸੀਂ ਰੈਗੂਲਰ ਇਨ ਟੱਚ ਵਿੱਚ ਰਹਿ ਕੇ, ਅਤੇ ਉਹੀ ਆ, ਜੇ ਕਿਤੇ ਵਧਾਦੇ ਜਾਓ ਤਾਂ ਕੰਮ ਵੱਧਦਾ ਜਾਂਦਾ, ਅਗਰ ਕੰਟੀਨਿਊ ਹੁੰਦਾ ਜਾਏ ਤਾਂ ਫਿਰ ਰਿਪੇਅਰ ਦੇ ਵਿੱਚ ਕੋਈ ਖਾਸ ਖਰਚਾ ਨਹੀਂ ਹੁੰਦਾ।
ਹੂੰ ਹੂੰ। ਇਹ ਬਾਈ ਪਰ ਵਿਜ਼ਿਟ ਦਾ ਲੈਂਦੇ ਫਿਰ ਅਸੀਂ ਕਿੰਨੀ?
ਪਰ ਵਿਜ਼ਿਟ ਦਾ, ਪਰ ਵਿਜ਼ਿਟ ਦਾ। ਇਹ ਜਿਸ ਹਿਸਾਬ ਨਾਲ ਮਕਾਨ ਹੁੰਦਾ ਉਨੇ ਪਰ ਵਿਜ਼ਿਟ ਦੇ ਹਿਸਾਬ ਨਾਲ ਹੀ ਹੁੰਦਾ।
ਹੂੰ ਹੂੰ। ਮਕਾਨ ਦੀ ਮੈਜ਼ਰਮੈਂਟ ਦੇ ਹਿਸਾਬ ਨਾਲ।
ਮਕਾਨ ਦੀ ਮੈਜ਼ਰਮੈਂਟ ਦੇ ਹਿਸਾਬ ਨਾਲ।
ਮੈਜ਼ਰਮੈਂਟ ਫਿਰ ਇਹ।
ਮੈਜ਼ਰਮੈਂਟ ਹੋ ਗਈ ਇੱਕ ਤਾਂ ਗਰਾਊਂਡ ਦੀ, ਇੱਕ ਕਿੰਨੇ ਫਲੋਰ ਦਾ ਮਕਾਨ ਆ।
ਹੂੰ
ਆਪਾਂ ਲਾ ਲੈਂਦੇ ਆਈਡੀਆ ਕਿ ਦੋ ਬੰਦੇ ਇੱਕ ਦਿਨ ਦੇ ਵਿੱਚ ਕਰ ਸਕਦੇ ਜਾਂ 2 ਦਿਨਾਂ ਦੇ ਵਿੱਚ ਹੋਏਗਾ।
ਹੂੰ ਹੂੰ
ਵੱਡਾ ਮਕਾਨ ਆ, ਕਈਆਂ ਦੇ ਲਾਨ ਆ, ਹੁਣ ਇਹਨਾਂ ਦਾ ਲਾਨ ਵੀ ਆ ਨੀਚੇ ਤੁਸੀਂ ਦੇਖਣਾ, ਉਹਦੇ ਵਿੱਚ ਪੂਰਾ ਮੇਨਟੇਨਡ ਆ, ਕੋਈ ਇਹਦੇ ਵਿੱਚ ਕਮੀ ਨਹੀਂ ਆ।
ਹੂੰ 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 ਹੂੰ। ਬਿਲਕੁਲ।
ਇੱਥੇ ਮੰਥ ਦੇ ਵਿੱਚ 4 ਵਾਰੀ ਆਉਂਦੇ ਬੰਦੇ।
ਅੱਛਾ, ਇੱਥੇ ਚਾਰ ਵਾਰ ਵਿਜ਼ਿਟ ਕਰਦੇ ਹੋ ਤੁਸੀਂ।
ਹਾਂਜੀ
ਇਹ ਬਈ ਜਿਹੜੇ ਪਰਿਵਾਰ ਨੇ ਤੁਹਾਨੂੰ ਕੋਠੀ ਦੇਣੀ ਹੈ, ਇਹ ਉਹਦੀ ਮਰਜ਼ੀ ਹੈ ਵੀ ਕਿੰਨੇ ਵਾਰ ਵਿਜ਼ਿਟ ਕਰਵਾਉਂਦਾ ਅਗਲਾ?
ਹਾਂਜੀ, ਉਹਨਾਂ ਦੀ ਮਰਜ਼ੀ ਆ।
ਅੱਛਾ।
ਕੁਝ ਇੱਦਾਂ ਆ, ਮੰਥਲੀ ਵਾਲੇ ਵੀ ਆਉਂਦੇ ਆ ਕਿ ਮੰਥ ਦੇ ਵਿੱਚ ਇੱਕ ਵਾਰੀ ਆਓ। ਹੁਣ ਤਾਂ ਇੱਦਾਂ ਦਾ ਤੁਹਾਨੂੰ ਦੱਸਦਾ ਕਿ ਇੱਦਾਂ ਦੇ ਵੀ ਫੋਨ ਆਉਂਦੇ ਪਏ ਜਿਹੜੇ ਕਹਿੰਦੇ ਕਿ ਸਿਰਫ ਸਾਡਾ ਮਕਾਨ ਖੋਲ੍ਹ ਕੇ ਜਾ ਕੇ ਕੁਛ ਇਹ ਹੋ ਜਾ ਕਿ ਆਂਢੀਆਂ ਗੁਆਂਢੀਆਂ ਨੂੰ ਥੋੜ੍ਹਾ ਹੁੰਦਾ ਕਿ ਇਹਨਾਂ ਦੇ ਕੋਈ ਨਾ ਕੋਈ ਆਉਂਦਾ ਆ, ਹਾਂ, ਇਕੱਲਾ ਆਉਣ ਜਾਣ ਕਰ ਦਿਉ।
ਹੂੰ। ਆਉਣ ਜਾਣ ਕਰ ਦਿਓ ਇਕੱਲਾ। ਹੂੰ ਹੂੰ। ਕਿੱਥੋਂ ਕਿੱਥੋਂ ਦੇ ਨੇ ਬਈ ਇਹ ਜਿਨ੍ਹਾਂ ਦੇ ਮਕਾਨ ਨੇ ਤੁਹਾਡੇ ਕੋਲ, ਕਿਹੜੀ ਕਿਹੜੀ ਕੰਟਰੀ 'ਚ ਬੈਠੇ ਨੇ?
ਇੰਗਲੈਂਡ ਆ ਇੱਥੇ ਫੈਮਿਲੀ ਅਤੇ ਅਮੈਰੀਕਾ ਆ ਅਤੇ ਸਾਰੇ ਹੀ ਆ ਲਗਭਗ, ਯੂਰਪ ਦੇ ਵਿੱਚ ਆ ਬਹੁਤ, ਅਤੇ ਆਹ ਹੁਣ canada ਦੇ 2-3 ਮਕਾਨ ਆ।
ਹੂੰ ਹੂੰ ਹੂੰ। 73 ਦੇ ਵਿੱਚੋਂ ਬਈ ਸਭ ਤੋਂ, ਜੇ ਮੈਂ ਕੋਈ ਗੱਲ ਪੁੱਛਾਂ ਵੀ ਇੱਕ ਤਾਂ ਸਭ ਤੋਂ ਏਰੀਆ ਕਿਹੜੀ ਕੋਠੀ ਦਾ ਜ਼ਿਆਦਾ ਹੈ, ਕਿੰਨੀ ਵੱਡੀ ਕੋਠੀ ਹੁਣ ਤੱਕ ਤੁਹਾਡੇ ਕੋਲ ਹੈਗੀ ਹੈ?
ਏਰੀਆ 2-2 ਕਨਾਲ ਦੇ ਮਕਾਨ ਵੀ ਹੈਗੇ ਆ
ਹੂੰ
ਅਤੇ ਏਰੀਆ ਵਾਈਜ਼ ਭਾਅ ਜੀ ਵੱਡੀਆਂ ਹੀ ਹੁੰਦੀਆਂ ਸਾਰੀਆਂ। ਜੇ ਸੋਚਣਾ, ਜੇ ਕੁਛ ਨਹੀਂ ਕਰਨਾ ਫਿਰ ਤਾਂ ਇਹਨੂੰ ਵੀ ਦਿਹਾੜੀ 'ਚ ਨਿਪਟਾ ਦੇਣਾ, ਪਰ ਇਹ 2 ਦਿਨ ਲੱਗ ਜਾਂਦੇ ਇਹਨੂੰ।
ਹੂੰ ਹੂੰ ਹੂੰ। ਤੇ 73 ਦੇ ਵਿੱਚੋਂ ਬਈ ਕਿਹੜੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਾਪਸ ਆਉਣਾ ਹੀ ਨਹੀਂ, ਇਕੱਲੀ ਟੇਕ ਕੇਅਰ ਹੀ ਕਰੀ ਜਾਓ?
ਭਾਅ ਜੀ ਵੈਸੇ ਆ ਕਿ ਨਾ 99% ਆ ਨਹੀਂ ਸਕਦੇ, ਆਉਣਾ ਸਾਰੇ ਚਾਹੁੰਦੇ ਆ, ਕਿਉਂਕਿ ਹੁਣ ਵੀਕ ਲਈ ਆਏ ਆ, 2 ਦੇ ਹਫ਼ਤੇ 2 ਵੀਕਾਂ ਲਈ ਆਏ ਆ, ਉਹ ਕੋਈ ਆਉਣਾ ਨਹੀਂ ਅਸੀਂ ਕਹਿੰਦੇ, ਪਰ ਟਾਈਮ ਹੀ ਹੈ ਨਹੀਂ ਉਹਨਾਂ ਕੋਲ।
ਹੂੰ।
73 ਦੇ 73 ਹੀ ਆਉਣੇ ਨੂੰ ਤਾਂ ਰਾਜੀ ਆ, ਪਰ ਜਿਹੜੀ ਅਗਲੀ ਜਨਰੇਸ਼ਨ ਆ ਨਾ, ਉਹ ਨਹੀਂ ਆ ਸਕਦੀ।
ਉਹ ਨਹੀਂ ਆਉਣ ਦਿੰਦੀ। ਹੂੰ
ਹੁਣ ਆਪਾਂ ਹੀ, ਤੁਸੀਂ ਆਪਾਂ ਹੀ ਮੰਨ ਕੇ ਚੱਲਦੇ ਹਾਂ, ਸਾਨੂੰ ਕਵੇ ਸਾਡੇ ਐਂਸੈਸਟਰਸ ਇੱਥੋਂ ਆਏ ਸੀ, ਠੀਕ ਹੈ ਜੀ, ਤੁਸੀਂ ਆ ਤੁਹਾਡੇ ਐਂਸੈਸਟਰਸ ਆਏ ਸੀ ਸ਼੍ਰੀਲੰਕਾ ਤੋਂ ਆਏ ਸੀ, ਅਸੀਂ ਜਾ ਹੀ ਨਹੀਂ ਸਕਦੇ।
ਹੂੰ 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 ਹੂੰ
ਅਸੀਂ ਥੋੜ੍ਹੀ ਕਵਾਂਗੇ ਅਸੀਂ ਤਾਂ ਇੱਥੋਂ ਦੇ ਹਾਂ, ਅਸੀਂ ਇੱਥੋਂ ਦੇ ਜੰਮੇ ਪਲੇ ਹਾਂ, ਇਹੀ ਸਾਡੀ ਜਨਮ ਭੂਮੀ ਆ, ਇਹੀ ਉਹਨਾਂ ਦਾ ਹਾਲਾਤ ਬਣ ਗਏ।
ਹੂੰ। ਵੀ ਇੱਕ ਜਨਰੇਸ਼ਨ ਜਿਹੜੀ ਇੱਥੋਂ ਗਈ ਸੀ ਪਹਿਲਾਂ, ਉਹ ਤਾਂ ਵਾਪਸ ਆਉਣਾ ਚਾਹੁੰਦੀ ਹੈ, ਜਿਹੜੇ ਉੱਥੇ ਬੋਰਨ ਹੋ ਗਏ।
ਉਹ ਜਨਰੇਸ਼ਨ ਇੱਥੇ ਸੀ, ਹਾਂ, ਉਹ ਬੋਰਨ ਹੋ ਗਏ, ਉਹਨਾਂ ਦੇ ਲਈ ਉਹ ਉਹਨਾਂ ਨੂੰ ਦੱਸਣਗੇ ਅਤੇ ਉਹਨਾਂ ਦੇ ਲਈ ਕੁਛ ਕੁ ਨੈਗੇਟਿਵ ਗੱਲਾਂ ਨਾ, ਨੈਗੇਟਿਵ ਗੱਲ ਨੂੰ ਪ੍ਰਮੋਟ ਨਹੀਂ ਕਰਨਾ ਪੈਂਦਾ।
ਹੂੰ ਹੂੰ
ਜਿੱਥੇ ਇਹ ਹੋ ਗਿਆ, ਉੱਥੇ ਮਰਡਰ ਹੋ ਗਏ, ਉੱਥੇ ਖੂਨ ਹੋ ਜਾਂਦੇ ਆ, ਉੱਥੇ ਇਹ ਹੋ ਜਾਂਦਾ, ਉੱਥੇ ਕਬਜ਼ੇ ਹੋ ਜਾਂਦੇ ਆ।
ਹੂੰ ਹੂੰ ਹੂੰ
ਪੋਜ਼ੀਟਿਵ ਗੱਲ ਨੂੰ ਨਾ ਤੁਸੀਂ ਇੱਕ ਨੂੰ ਦਸਾਂ ਨੂੰ ਦੱਸਣੀ ਪੈਣੀ ਆ, ਫੇਰ ਉਹਨੇ ਪੰਜਾਂ ਨੂੰ ਦੱਸਣੀ ਆ। ਨੈਗੇਟਿਵ ਗੱਲ ਇੱਕ ਨੇ ਇੱਕ ਨੂੰ ਦੱਸਣੀ ਆ, ਉਹਨੇ ਦੋ ਨੂੰ, ਚਾਰ ਨੂੰ, ਛੇ, ਅੱਠ ਨੂੰ, 10 ਨੂੰ, ਉਹ ਇੱਦਾਂ ਜਾਣੀ ਆ।
ਹੂੰ ਹੂੰ
ਨੈਗੇਟਿਵ ਗੱਲ ਨੂੰ ਪ੍ਰਮੋਸ਼ਨ ਦੀ ਲੋੜ ਨਹੀਂ ਹੁੰਦੀ।
ਹੂੰ ਬਿਲਕੁਲ।
ਇਹੀ ਚੀਜ਼ਾਂ ਉੱਥੇ ਦਿਖਾਈਆਂ ਜਾਂਦੀਆਂ।
ਹੂੰ
ਬੇਸ ਹੁਣ ਆਪਾਂ ਇੱਥੇ ਰਹਿੰਦੇ ਹਾਂ, ਹੁਣ ਮੇਰੇ ਇੱਥੇ ਹੋਰ ਫੈਮਿਲੀ ਦੇ ਵਿੱਚੋਂ ਕੋਈ ਵੀ ਨਹੀਂ ਆ, ਮੇਰੇ ਪਾਰਟਨਰ ਆ, ਉਹਨਾਂ ਦੇ ਵੀ ਉਹੀ ਇਕੱਲਾ ਹੀ ਆ ਸਾਰੀ।
ਹੂੰ ਤੁਹਾਡੀ ਫੈਮਿਲੀ ਬਾਹਰ ਸਾਰੀ? ਕਿਹੜੀ ਕੰਟਰੀ?
ਅਤੇ ਸਾਰੀਆਂ ਕੰਟਰੀਜ਼ ਦੇ ਵਿੱਚ ਹੀ ਹੈਗੇ ਆ।
ਹੂੰ ਹੂੰ ਤੁਸੀਂ ਵੀ ਗਏ ਹੋ ਬਾਹਰ?
ਹਾਂ, ਮੈਂ ਗਿਆ ਘੁੰਮਣ ਫਿਰਨ ਮੈਂ ਗਿਆ, ਮੈਂ ਯੂਰਪ ਗਿਆ।
ਵੈਸੇ ਤੁਸੀਂ ਸੋਚਿਆ ਵੀ ਇੱਥੇ ਹੀ ਰਹਿਣਾ?
ਹੁਣ ਮੈਂ ਦੇਖਦਾ ਹੁਣ ਅੱਗੇ ਕਿਤੇ ਦਾ ਇੰਗਲੈਂਡ ਮੈਂ ਜਾਣਾ, ਮੇਰਾ ਫਰੈਂਡ ਆ ਉੱਥੇ ਮੈਨੂੰ ਬੁਲਾ ਰਿਹਾ।
ਹੂੰ ਹੂੰ
ਅਤੇ ਯੂਰਪ ਦਾ, ਰਸ਼ੀਆ, ਸਾਰੇ ਮੈਂ ਘੁੰਮਿਆ।
ਅੱਛਾ ਬਈ, ਜੇ ਹੁਣ ਕੋਠੀ ਤੁਹਾਡੇ ਤੋਂ ਜੋ ਕੋਈ ਲੈਂਦਾ ਗਾ ਤਾਂ ਫਿਰ ਉਹਦੇ ਵਿੱਚ ਕੋਈ ਇਹ ਵੀ ਗੱਲ ਆਉਂਦੀ ਹੈ ਵੀ ਜੇ ਮੰਨ ਲਓ ਤੁਹਾਨੂੰ ਕੋਈ ਕੇਸ ਆਇਆ ਹੋਵੇ, ਕੋਠੀ ਕੋਈ ਲਈ ਹੋਵੇ, ਕੋਈ ਕਬਜ਼ੇ ਵਾਲੀ ਕੋਈ ਗੱਲ ਹੋਵੇ, ਜਾਂ ਕੋਈ ਬਾਅਦ ਦੇ ਵਿੱਚ ਕੋਈ ਬੰਦਾ ਤੁਹਾਡੇ ਕੋਲ ਆ ਗਿਆ, ਜਾਂ ਕੋਈ ਪਰਿਵਾਰ NRI ਵੈਸੇ ਕਹਿ ਦਿੰਦਾ ਵੀ ਇਸ ਤਾਂ ਮਸਾਂ ਖਹਿੜਾ ਛਡਾਇਆ ਯਾਰ ਇਹਨਾਂ ਨਾਲੋਂ।
ਭਾਅ ਜੀ, ਹਰੇਕ ਦੀਆਂ ਆਪਣੀਆਂ ਪਰੇਸ਼ਾਨੀਆਂ ਹੁੰਦੀਆਂ, ਕੋਈ ਕਿਸੇ ਦਾ ਕੋਈ ਰੀਜ਼ਨ ਹੁੰਦਾ, ਕਿਸੇ ਦਾ ਕੋਈ ਰੀਜ਼ਨ ਹੁੰਦਾ।
ਹੂੰ ਚਲੋ ਫਿਰ ਵੀ ਇੱਕ ਕੋਈ ਸਾਡੇ ਨਾਲ ਸਾਂਝੀ ਕਰਨੀ ਚਾਹੋ।
ਕੁਛ ਜਿੱਦਾਂ ਹੁਣ ਇੱਕ ਨਾ ਇੱਥੋਂ ਆਇਆ ਸੀਗਾ, ਮਿਆਣੀ ਪਿੰਡ ਪੈਂਦਾ ਕੋਈ, ਉੱਥੋਂ ਮੈਨੂੰ ਨਾ ਫੋਨ ਆਇਆ ਸੀ।
ਹੂੰ
ਉਹ ਬੰਦੇ ਉਹ ਕਹਿੰਦੇ ਸੀਗੇ ਸਾਡਾ ਨਾ ਕੇਸ ਲੱਗਿਆ ਹੋਇਆ, ਅਮੈਰੀਕਾ ਤੋਂ ਫੋਨ ਆਇਆ ਸੀ ਕਿ ਸਾਡਾ ਕੇਸ ਲੱਗਿਆ ਹੋਇਆ ਪ੍ਰੋਪਰਟੀ, ਉਹਨਾਂ ਦੀਆਂ 7 ਦੁਕਾਨਾਂ ਸੀ ਅਤੇ ਉੱਪਰ ਉੱਪਰ ਹੀ ਮਕਾਨ ਸੀ ਉਹਨਾਂ ਦੇ।
ਹੂੰ ਹੂੰ
ਅਤੇ ਉਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀਆਂ, ਕਾਫੀ ਵੱਡਾ ਮਕਾਨ ਸੀ ਬਣਿਆ ਪਿੱਛੇ।
ਹੂੰ
ਅਤੇ ਉਹ ਕਹਿੰਦਾ ਨਾ ਜਿੱਦਾਂ ਸਾਡਾ ਕੇਸ ਲੱਗਿਆ ਵਾ, ਅਸੀਂ ਨਾ ਲੋਅਰ ਕੋਰਟ ਤੋਂ ਜਿੱਤ ਗਏ ਹਾਂ, ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਗਲੀ ਪਾਰਟੀ ਨੇ ਪਾ ਤਾ।
ਹੂੰ ਹੂੰ ਹੂੰ
ਉਹ ਕਹਿੰਦਾ ਬਈ ਤੁਸੀਂ ਇੱਦਾਂ ਕਰਿਓ, ਤੁਸੀਂ ਨਾ ਸਾਡੇ ਮਕਾਨ 'ਤੇ ਉੱਥੇ ਜਾਣਾ, ਤੁਸੀਂ ਉੱਥੇ ਨਾ ਸਫਾਈ ਸਫੂਈ ਦਾ ਸਾਡੇ ਨਾਲ ਕਰ ਲਓ। ਉਹ ਫਿਰ ਅਸੀਂ ਕਿਹਾ ਲੀਗਲੀ ਦੇ ਵਿੱਚ ਜਿੱਥੇ ਇੱਕ ਵਾਰੀ ਪਹਿਲਾਂ ਹੀ ਜਿਹਨਾਂ ਦਾ ਕੋਈ ਡਿਸਪਿਊਟ ਹੈ ਉਹਦੇ ਵਿੱਚ ਨਹੀਂ ਅਸੀਂ ਜਾਂਦੇ, ਫਿਰ ਇਸ ਕਰਕੇ ਅਸੀਂ ਉਹਨਾਂ ਨੂੰ ਰਿਫਿਊਜ਼ ਕਰਤਾ ਸੀ।
ਹੂੰ
ਕੁਛ ਕੁ ਇੱਦਾਂ ਦੇ ਹੁੰਦੇ ਆ ਕਿ ਜਿਹੜਾ ਬੰਦਾ ਇੱਕ ਵਾਰੀ ਡਰਦਾ ਨਾ, ਜਿੱਦਾਂ ਕਹਿੰਦਾ ਨਹੀਂ ਕਿ ਦੁੱਧ ਵਾਲਾ ਵੀ ਮੁੜ ਕੇ ਫੂਕਾਂ ਮਾਰ ਮਾਰ ਪਾਣੀ ਨੂੰ ਪੀਂਦਾ, ਫਿਰ ਉਹ ਬੰਦੇ ਉਹਦਾ ਸਾਰਾ ਕੁਝ ਵੇਚਣੇ 'ਤੇ ਹੋ ਜਾਂਦੇ।
ਹੂੰ ਹੂੰ ਹੂੰ।
ਉਹ ਨਹੀਂ ਇੱਥੇ ਨਹੀਂ, ਜਿਹੜਾ ਇੱਕ ਵਾਰੀ ਲੀਗਲੀ ਦੇ ਵਿੱਚ ਫਸ ਗਿਆ, ਲੀਗੈਲਿਟੀ ਦੇ ਵਿੱਚ, ਉਹ ਨਹੀਂ ਰਹਿਣਾ ਚਾਹੁੰਦਾ।
ਅੱਛਾ ਜੀ। ਹੂੰ
ਹੁਣ ਅਸੀਂ ਲੈ ਕੇ ਆ ਰਹੇ ਹਾਂ ਲੀਗਲ ਹੈਲਪਲਾਈਨ, NRI services ਦੇ ਅੰਡਰ ਕਰਾਂਗੇ ਕਾਫੀ ਕੁਛ, ਅਤੇ ਸਾਡੀ LLPs ਦੇ ਨਾਲ 2-3 ਨਾਲ ਟੱਚ ਵਿੱਚ ਹਾਂ ਅਸੀਂ, ਅਤੇ ਲੀਗਲ ਅਸਿਸਟੈਂਸ ਵੀ ਦੇਵਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਅਸੀਂ ਮੈਡੀਕਲ ਹੈਲਥ ਕੇਅਰ ਵੀ ਦੇਵਾਂਗੇ, ਜਿਹੜੇ ਪਿੱਛੇ NRI's ਦੇ ਸਿਆਣੇ ਰਹਿੰਦੇ ਆ ਉਹਨਾਂ ਲਈ ਵੀ ਅਸੀਂ ਲੈ ਕੇ ਆ ਰਹੇ ਹਾਂ ਪ੍ਰੋਜੈਕਟ।
ਹੂੰ। ਇਹ ਬਈ ਦਿਮਾਗ 'ਚ ਕਿਵੇਂ ਆਈ ਗੱਲ? ਜਿਵੇਂ ਉਹ ਆਪਾਂ ਦੇਖੇ Business ਲੋਕ ਬਹੁਤ ਕਰਦੇ ਨੇ, ਨੌਜਵਾਨ ਕਹਿੰਦੇ ਅੱਜ ਕੱਲ੍ਹ ਅਸੀਂ ਕੁਛ ਨਾ ਕੁਛ ਕਰਨਾ ਹਨਾ, ਜੇ ਨਹੀਂ ਜਾਣਾ ਬਾਹਰ, ਪਰ ਮੈਨੂੰ ਲੱਗਦਾ ਇਹ ਨਿਵੇਕਲਾ ਜਾਂ ਇੱਕ ਅਲੱਗ ਆਪਦੇ ਆਪ 'ਚ ਹਨਾ। ਇੱਕ ਤਾਂ ਚਲੋ ਤੁਸੀਂ ਮੰਨ ਲਿਆ ਵੀ ਤੁਸੀਂ ਰਹਿੰਦੇ ਐ ਇਹ ਉਹ ਸ਼ਹਿਰਾਂ ਵੱਲ ਜਾਂ ਉਹਨਾਂ ਪਿੰਡਾਂ 'ਚ ਜਿੱਥੇ ਸਾਰੇ ਘਰ ਖਾਲੀ ਪਏ ਨੇ, ਬੰਦ ਪਏ ਨੇ।
ਜੀ ਮੈਂ ਹੁਣ ਹਾਂ ਅਸੀਂ ਆਈਡੀਆ ਹੁਣ ਸਾਡਾ ਨਾ ਜਿੱਦਾਂ 100% ਕਲਾਇੰਟੇਜ NRI ਸੀ ਕਾਰਾਂ ਦੀ, ਹੁਣ ਸਾਡੇ ਕੋਲ 100 ਦੇ ਆਸ-ਪਾਸ ਗੱਡੀ ਆ।
ਆਈਡੀਆ ਕਿਵੇਂ ਆਇਆ? ਹੂੰ
ਤੇ ਉਸ ਤੋਂ ਬਾਅਦ ਵਿੱਚੋਂ ਅਸੀਂ ਸਾਡੀ ਕਲਾਇੰਟੇਜ ਹੀ ਸਾਰੀ NRI ਆ, ਕਿਉਂਕਿ ਡੀਲ ਹੀ ਉਹਨਾਂ ਨਾਲ ਕਰਨਾ।
ਹੂੰ। ਬਿਲਕੁਲ।
ਹੁਣ ਫੋਨ ਵੀ ਉਹਨਾਂ ਦੀ ਬੁੱਕ, ਉਹ ਸਾਰਾ ਕੁਛ ਸਵੇਰ ਤੋਂ ਸ਼ਾਮ ਉਹੀ ਚੱਲਦਾ। ਬਾਕੀ ਆ ਸਰਕਲ, ਸਰਕਲ ਵੀ ਵਧੀਆ ਸਾਡਾ ਬਣਿਆ ਹੋਇਆ, ਏਰੀਏ ਦੇ ਵਿੱਚ ਹੀ ਹੁਣ ਤਾਂ ਬਣਿਆ ਹੋਇਆ।
ਹੂੰ।
ਤੇ ਉਹ ਫਿਰ ਆਈਡੀਆ ਕੀ ਆਈਡੀਆ ਕਿ ਆਪਣਾ ਕੰਮ ਕਰਵਾਉਂਦੇ ਸੀ, ਹੁਣ ਕਰਨ ਲੱਗ ਗਏ।
ਹੂੰ। ਹੂੰ।
ਪਹਿਲਾਂ ਆਪ ਕਰਵਾਉਂਦੇ ਹੁੰਦੇ ਸੀ।
ਅੱਛਾ। ਕੋਈ
ਇਹਨੂੰ ਆਈਡੀਆ ਮੰਨ ਕੇ ਜੋਬ ਛੱਡ ਦਿੱਤੀ।
ਜੋਬ ਕਰਦੇ ਸੀ ਪਹਿਲਾਂ?
ਜੋਬ ਕਰਦਾ ਸੀ ਮੈਂ ਅਤੇ Government job.
ਗੌਰਮੈਂਟ ਕਿ ਪ੍ਰਾਈਵੇਟ? ਅੱਛਾ, ਗੌਰਮੈਂਟ ਜੋਬ ਛੱਡਤੀ।
ਹਾਂ, ਗਵਰਨਮੈਂਟ ਸੈਕਟਰ ਵਿੱਚ ਸੀ ਮੈਂ, ਹੁਣ ਜੋਬ ਵੀ ਛੱਡ ਦਿੱਤੀ ਆ।
ਕੀ ਸੀ ਬਾਈ?
ਮੈਂ ਇੰਸਟਰੂਮੈਂਟ ਇੰਜੀਨੀਅਰ ਸੀ ਸ਼ੂਗਰ ਮਿਲ ਨਵਾਂਸ਼ਹਿਰ।
ਅੱਛਾ। ਫਿਰ ਜੋਬ ਛੱਡੀ, ਉਹ ਵੀ ਰਿਸਕ।
ਸੋ ਸਵਿਚ ਕਰਤਾ। ਰਿਸਕ ਕੀ ਭਾਜੀ, ਕੰਮ ਕਰਨਾ ਕੁਛ ਹੋਇਆ ਤੇ ਬਸ ਮੇਰਾ ਮਨ ਸੀ ਕਿ ਰਹਿਣਾ ਮੈਂ ਇੱਥੇ ਹੀ ਆ, ਮੈਂ ਜਾਣਾ ਹੈ ਨਹੀਂ ਸੀਗਾ ਇੱਥੋਂ, ਸ਼ਿਫਟ ਹੋਣੇ ਦਾ ਮਨ ਨਹੀਂ ਸੀ।
ਹੂੰ। ਪੰਜਾਬ 'ਚ ਹੀ। ਹੂੰ ਹੂੰ।
ਹੁਣ ਹੈਗੇ ਆ ਮੁੰਡੇ ਮੇਰੇ ਨਾਲ ਦੇ ਆ ਦੋਨੋਂ, ਸਨੀ ਤੇ ਮਨੀ ਮੇਰੇ ਭਰਾ ਹੀ ਸੀ ਵੱਡੇ, ਤੇ ਉਹਨਾਂ ਦਾ ਵੀ, ਉਹ ਵੀ ਬੰਦੇ ਉਹ ਵੀ ਇੱਥੋਂ ਹੀ ਆ, ਤੇ ਜਿਨ੍ਹਾਂ ਦੇ ਨਾਲ ਮੇਰਾ ਗੱਡੀਆਂ ਦਾ ਕੰਮ ਆ ਉਹਨਾਂ ਦੇ ਨਾਲ।
ਹੂੰ। ਹੂੰ ਹੂੰ। ਅੱਛਾ ਬਾਈ।
ਸੋ ਉਹਨਾਂ ਦਾ ਵੀ ਮਨ 'ਚ ਇਹ ਸੀ ਕਿ ਜਾਣਾ ਨਹੀਂ, ਉਹ ਵੀ ਇੱਥੋਂ ਸ਼ਿਫਟ ਹੋ ਕੇ ਨਹੀਂ ਰਾਜੀ।
ਬਾਹਰ। ਹੂੰ ਹੂੰ। ਅੱਛਾ।
99% ਬੰਦੇ ਹੁਣ ਅੱਜ ਦੀ ਡੇਟ 'ਤੇ ਜਾਣਾ ਚਾਹੁੰਦੇ, ਪਰ ਸਾਨੂੰ ਬੰਦੇ ਉੱਦਾਂ ਦੇ ਮਿਲੇ ਜਿਹੜੇ ਕਹਿੰਦੇ ਸੀਗੇ ਕਿ ਰਹਿਣਾ ਹੀ ਪੰਜਾਬ ਵਿੱਚ ਆ, ਵੀ ਉਹਨਾਂ ਕਰਕੇ ਹੀ ਆ।
ਜਿਹੜੇ ਕਹਿੰਦੇ ਜਾਣਾ ਨਹੀਂ। ਹੂੰ ਹੂੰ। ਬਾਈ, ਜੋ ਗੱਲਬਾਤ ਕਰਦੇ ਹੋ NRI ਨਾਲ ਹਨਾ, ਵੀ ਰੈਂਟ ਰੁੰਟ ਨੂੰ ਲੈ ਕੇ ਜਾਂ ਉਹਨੂੰ ਲੈ ਕੇ, ਰੁਪਿਆਂ ਨੂੰ ਲੈ ਕੇ, ਤਾਂ ਉਹ ਤਾਂ ਮੈਨੂੰ ਲੱਗਦਾ ਫਿਰ ਤਾਂ ਬੜਾ ਉਹਦਾ ਖੁੱਲ੍ਹ ਕੇ ਕਹਿ ਦੇਣਗੇ ਕਿ ਠੀਕ ਹੈ, ਜਿੰਨੇ ਮਰਜ਼ੀ ਸਾਡੀ ਕੋਠੀ ਸਾਂਭੋ ਬਸ ਹੈਂ।
ਹੁਣ ਜਿਹਨਾਂ ਨੂੰ ਤਾਂ ਪਿਆਰ ਆ ਨਾ, ਜਿਹਨਾਂ ਨੇ ਮਕਾਨਾਂ 'ਤੇ ਪੈਸਾ ਲਾਇਆ ਵਾ, ਉਹ ਤਾਂ ਕਹਿ ਦਿੰਦੇ, ਲੋਕੀ ਉਹਦੇ ਵਿੱਚ ਵੀ ਬਾਰਗੇਨਿੰਗ ਕਰਦੇ ਰਹਿੰਦੇ।
ਹੂੰ। ਅੱਛਾ।
ਤੇ ਬਾਕੀ ਠੀਕ ਆ ਭਾਜੀ, ਚੱਲੀ ਜਾਂਦਾ, ਵਧੀਆ ਕੰਮ ਆ।
ਕਈ ਵਾਰ ਕਦੇ
ਇਹ ਆ ਕਿ ਹੁਣ ਇਨਕੁਆਇਰੀਆਂ ਵੀ ਆਉਂਦੀਆਂ, ਵਧੀਆ ਕੰਮ ਦੇ ਵਿੱਚ ਚਲੋ ਲੋਕੀ ਖੁਸ਼ ਵੀ ਆ ਤੇ ਉਹਨਾਂ ਨੂੰ ਕੰਮ ਕੀਤਾ ਕਰਾਇਆ ਮਿਲਦਾ, ਆਉਂਦੇ ਆ ਛੁੱਟੀ ਕੱਟ ਕੇ ਚਲੇ ਜਾਂਦੇ, ਕੋਈ ਖਾਸ ਪਰੇਸ਼ਾਨੀ ਨਹੀਂ ਆਉਂਦੀ।
ਕੋਈ ਕਿਰਾਏ ਦਾ ਰੌਲਾ ਨਹੀਂ, ਕੋਈ ਗਹਿਣੇ ਧਰਨ ਦੀ ਕੁਝ ਲੋੜ ਨਹੀਂ।
ਕੁਛ ਵੀ ਨਹੀਂ, ਉਹਨਾਂ ਨੇ ਸਾਨੂੰ ਸਾਲ ਦੇ ਪੈਸੇ ਪਾਇਓ ਆ ਤੇ ਉਹਨਾਂ ਦਾ ਕੰਮ ਹੋਈ ਜਾ ਰਿਹਾ।
ਹੂੰ ਹੂੰ।
ਉਹ ਕੈਮਰਿਆਂ ਦੇ ਵਿੱਚ ਫਿਰ ਵੀ ਜਦੋਂ ਇਹ ਸਾਰਾ ਰਿਪੇਅਰ ਦੇ ਵਿੱਚ ਆ ਜਾਣਾ, ਉਹਨਾਂ ਨੂੰ ਦੱਸ ਦਈਦਾ, ਕਰਵਾ ਹੀ ਲੈਂਦੇ ਸਾਰੇ।
ਹੂੰ। ਅੱਛਾ, ਜਿਹੜਾ ਪੱਥਰ ਪੁੱਥਰ ਬਾਹਰੋਂ ਟੁੱਟਦਾ, ਮਾਰਬਲ ਮੂਰਬਲ ਜਾਂ ਕੋਈ, ਇਹ ਸਾਰਾ ਕੁਝ ਵੀ? ਅੱਛਾ ਫਿਰ। ਹੂੰ ਹੂੰ।
ਅਗਰ ਇਹ ਇੱਕ ਟੁੱਟਿਆ ਤੇ ਹੁਣੇ ਹੋ ਗਿਆ ਤਾਂ ਇਹੋ ਚੱਲਦਾ ਰਹੇਗਾ, ਅਦਰਵਾਈਜ਼ ਕੱਲ੍ਹ ਨੂੰ 1 ਤੋਂ 4, 4 ਤੋਂ 8 ਟੁੱਟਦੀਆਂ ਜਾਣੀਆਂ।
ਹੂੰ। ਕਦੇ ਇਮੋਸ਼ਨਲ ਵੀ ਹੋ ਜਾਂਦੇ ਨੇ ਬਈ NRI ਤੁਹਾਡੇ ਨਾਲ ਗੱਲਬਾਤ ਕਰਦੇ, ਜਿਵੇਂ ਮੰਨ ਲਓ ਏਡੀ।
ਮੈਨੂੰ ਨਾ ਇੱਕ ਦਿਨ ਫੋਨ ਆਇਆ ਸੀ ਅੰਮ੍ਰਿਤਸਰ ਸਾਹਿਬ ਤੋਂ। ਉਹ ਕਹਿੰਦੇ ਨਾ ਉਹਨਾਂ ਦੀ ਮਦਰ ਸੀਗੇ ਮੁੰਡੇ ਦਾ, ਪਹਿਲਾਂ ਅਮਰੀਕਾ ਤੋਂ ਫੋਨ ਆਇਆ, ਉਹਨਾਂ ਦੀ ਮਦਰ ਨੇ ਫੋਨ ਕੀਤਾ, ਉਹ ਬੈਂਕ ਵਿੱਚੋਂ ਰਿਟਾਇਰ ਹੋਏ ਸੀ। ਉਹ ਕਹਿੰਦੇ ਨਾ ਇੱਦਾਂ ਬੱਚੇ ਕਿਤੇ ਨਾ ਸਾਡੇ ਨਾਲ ਇੱਦਾਂ ਕੋਈ ਗੱਲਬਾਤ ਕਰਨੇ ਨੂੰ ਹੈ ਨਹੀਂ ਕੋਈ ਵੀ ਫੋਨ, ਇੱਦਾਂ ਸਾਡੇ ਘਰਾਂ ਦੇ ਵਿੱਚ ਨਾ ਰਿਹਾ ਹੀ ਨਹੀਂ ਕੋਈ।
ਹੂੰ ਹੂੰ।
ਉਹਨਾਂ ਦੀ ਮਦਰ 6 ਮਹੀਨੇ ਇੱਥੇ ਰਹਿੰਦੇ, 6 ਮਹੀਨੇ ਉਹ ਸ਼ਾਇਦ canada ਰਹਿੰਦੇ।
ਸੋ ਉਹ ਬੰਦਾ ਬੜਾ, ਉਹਦਾ ਦੇ ਪਹਿਲਾਂ ਮੁੰਡਾ ਵੀ ਤੰਗ ਸੀ, ਪਰੇਸ਼ਾਨ ਸੀ ਉਹ ਵੀ, ਫਿਰ ਉਹਦੀ ਮਦਰ ਵੀ ਬਹੁਤ ਪਰੇਸ਼ਾਨ ਸੀ। ਯਾਨੀ ਕਿ ਉਹ ਕਹਿੰਦੇ ਸੀ ਅਸੀਂ ਰਹੇ ਇਕੱਲੇ ਗਏ।
ਕੋਈ ਗੱਲ ਕਰਨੀ ਨਹੀਂ।
ਉਹ ਕਹਿੰਦੇ ਅਸੀਂ ਪਿੰਡਾਂ ਤੋਂ ਆ ਗਏ ਸੀ ਸ਼ਹਿਰਾਂ 'ਚ, ਸ਼ਹਿਰਾਂ ਦੇ ਵਿੱਚ ਆ ਕੇ ਇਕੱਲੇ ਰਹਿ ਗਏ।
ਹੂੰ
ਹੁਣ ਤਾਂ ਪਿੰਡ ਵੀ ਖਾਲੀ ਹੋ ਗਏ, ਪਰ ਜਿੱਦਾਂ ਉਹਨਾਂ ਨੇ ਪਹਿਲਾਂ ਤੋਂ ਬੈਂਕਿੰਗ ਸੈਕਟਰ ਵਿੱਚ ਜੋਬ ਕੀਤੀ ਸੀ, ਅਤੇ ਉਹ ਲੇਡੀ ਨਾਲ ਮੇਰੀ ਉਹਨਾਂ ਦੇ ਮਦਰ ਨਾਲ ਉਹਨਾਂ ਦੀ ਮੁੰਡੇ ਦੀ ਨਾਲ ਗੱਲ ਵੀ ਹੋਈ, ਅਤੇ ਉਹ ਵੀ ਤੰਗ ਹੀ ਸੀ ਕਿ ਆਪਾਂ ਇਕੱਲੇ ਹੀ ਹਾਂ।
ਹੂੰ ਹੂੰ
ਹੁਣ ਉਹਦਾ ਕੁਛ ਨਾ, ਮੈਂ ਜਿੱਦਾਂ ਇੱਕ ਸਟਾਰਟਅਪ ਸ਼ੁਰੂ ਕੀਤਾ ਸੀ ਕਿਸੇ ਨੇ ਆੜੀ 'ਤੇ, ਉਹ ਬਰਥਡੇ ਕੇਕ ਵਗੈਰਾ ਨਿਆਣੇ ਭੇਜਦੇ ਹੁੰਦੇ ਸੀ ਬੱਚਿਆਂ ਦਾ ਆਪਣੇ ਫੈਮਿਲੀ ਲਈ, ਅਤੇ ਉਹਨਾਂ ਦੇ ਇੱਦਾਂ ਦਾ ਸੋਚ ਕੇ ਸਾਨੂੰ ਕੁਛ ਇੱਦਾਂ ਦੇ ਲਈ ਉਹਨੇ ਕੀਤਾ ਸੀਗਾ ਕਿ ਨਵਾਂ ਤੁਸੀਂ ਇਹ ਕੰਮ ਕੁਛ ਕਰਦੇ ਪਏ ਆ, ਸੋ ਇਹ ਤੁਸੀਂ ਇੱਦਾਂ ਦੇ ਲਈ ਇਹਦੇ ਵਿੱਚ ਕੀ ਕਰਦੇ ਆ ਜਿਹੜੇ ਸਾਡੇ ਇੱਥੇ ਘਰ ਦੇ ਲੋਨਲੀ ਫੀਲ ਕਰਦੇ।
ਹੂੰ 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 ਹੂੰ।
ਮੈਂ ਕਿਹਾ ਵੀ ਇਹਦੇ ਵਿੱਚ ਤਾਂ ਹਜੇ ਨਹੀਂ ਅਸੀਂ ਕੁਛ ਵੀ ਕਰਦੇ, ਇਹ ਤਾਂ ਅਸੀਂ ਇਹ ਆ ਕਿ ਤੁਹਾਡਾ ਮਕਾਨ ਆ, ਇਹ ਤਾਂ ਹੈਗੇ ਆ ਫੈਮਿਲੀ ਦੇ ਮੈਂਬਰ,
ਅੱਛਾ। ਅੱਛਾ, ਜਿਹੜੇ ਬਾਹਰ canada 'ਚ ਬੈਠੇ ਨੇ ਮੰਨ ਲਓ, ਉਹ ਕਹਿੰਦੇ ਨੇ ਕਿ ਸਾਡੇ ਕੋਲ ਇੱਥੇ ਗੱਲ ਕਰਨ ਨੂੰ ਕੋਈ ਬੰਦਾ ਹੀ ਨਹੀਂ ਕਿ ਅਸੀਂ ਕਿਹਨੂੰ ਫੋਨ ਲਾਈਏ।
ਕਿਹਨੂੰ ਲਈ ਆ? ਹੁਣ ਇੱਥੋਂ ਉਹ 6 ਮਹੀਨੇ ਇੱਥੇ ਰਹਿੰਦੇ ਉਹਨਾਂ ਦੀ ਮਦਰ, ਅਤੇ 6 ਮਹੀਨੇ ਉਹਨਾਂ ਦੀ ਮਦਰ canada ਰਹਿੰਦੇ। ਅਤੇ ਪਹਿਲਾਂ ਜੋਬ ਕੀਤੀ ਆ, ਉਹਨਾਂ ਦਾ ਮਨ ਨਹੀਂ ਲੱਗਿਆ ਸੀ ਬਾਹਰ, ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਇਮੋਸ਼ਨਲ ਹੀ ਸੀ ਬਹੁਤ, ਉਹ ਆਵਾਜ਼ ਤੋਂ ਹੀ ਪਤਾ ਚੱਲਦਾ ਸੀ।
ਹੂੰ। ਨਹੀਂ, ਕੋਠੀ ਨੂੰ ਲੈ ਕੇ ਹੁੰਦਾ ਕਦੇ ਜਿਵੇਂ ਬੰਦਾ ਕਹਿੰਦਾ ਵੀ ਯਾਰ ਆਪਦਾ ਘਰ ਮਿਹਨਤ ਨਾਲ ਬਣਾਇਆ ਹੁੰਦਾ ਆਪਾਂ, ਖੂਨ ਪਸੀਨੇ ਦੀ ਕਮਾਈ ਲਾ ਕੇ, ਕਹਿੰਦੇ ਘਰ ਜ਼ਿੰਦਗੀ ਦੇ ਵਿੱਚ ਬੰਦਾ ਇੱਕ ਵਾਰ ਬਣਾਉਂਦਾ।
ਕੋਠੀ ਨੂੰ ਜਦੋਂ ਨਾ ਤੁਸੀਂ, ਤੁਹਾਨੂੰ ਨਾ ਮੈਂ ਇੱਕ ਤਰ੍ਹਾਂ ਦੇ ਨਾਲ ਇਮੋਸ਼ਨਲ ਅਟੈਚਮੈਂਟ ਹੋ ਜਾਂਦੀ ਉਹਨੂੰ ਇਹ ਆਪਣੀ ਕੋਈ ਜਗ੍ਹਾ ਦੇ ਨਾਲ।
ਹੂੰ
ਹਰ ਬੰਦਾ ਘਰ ਨੂੰ ਜਿੰਦਾ ਲਾਉਣ ਲੱਗਾ ਸੋਚਦਾ, ਜਦੋਂ ਜਾਣ ਆਉਂਦਾ ਹੈ ਛੁੱਟੀ, ਉਹ ਤਾਂ ਉਦੋਂ ਤੱਕ ਤਾਂ ਉਹਨੂੰ ਇਹ ਹੁੰਦਾ ਕਿ ਗੱਡੀ ਮੇਰੀ ਹੁਣੇ ਮੇਰੀ ਰੈਡੀ ਹੋਵੇ, ਮੈਨੂੰ ਮਿਲੀ ਹੋਵੇ, ਮੈਂ ਜਾਣਾ ਆ, ਮੈਂ ਇਹ ਆ ਉਹ ਆ। ਪਰ ਜਦੋਂ ਨਾ ਵਾਪਸ ਹੀ ਕਰਨਾ ਹੁੰਦਾ ਨਾ ਗੱਡੀ 'ਤੇ, ਉਦੋਂ ਤੱਕ ਇਹ ਹੁੰਦਾ ਕਿ ਹੋਰ ਮੇਰੇ ਕੋਲ ਖੜ੍ਹ ਲੈ 10 ਮਿੰਟ 5 ਮਿੰਟ ਗੱਪਸ਼ਪ ਮਾਰਦੇ ਆ। ਉਸ ਟਾਈਮ ਬੰਦਾ ਇਮੋਸ਼ਨਲੀ ਗੱਲਾਂ ਵੀ ਉਹੀ ਕਰਦਾ।
ਹੂੰ
ਪਹਿਲਾਂ ਜਦੋਂ ਛੁੱਟੀ ਤੋਂ ਆਉਂਦਾ ਫੇਰ ਨਹੀਂ ਉਹਦੇ ਕੋਲ ਟਾਈਮ ਹੁੰਦਾ, ਪਹਿਲੇ 2 ਦਿਨ ਤਾਂ ਨਹੀਂ ਉਹ ਉੱਡਿਆ ਹੁੰਦਾ, ਪਰ ਜਦੋਂ ਜਾਣ ਦਾ ਟਾਈਮ ਆਉਂਦਾ ਉਦੋਂ ਫੇਰ ਨਹੀਂ ਗੱਲਾਂ, ਉਦੋਂ ਗੱਲਾਂ ਫਿਰ ਸੱਚ ਹੀ ਆ ਕਿ ਘਰ ਛੱਡਣਾ ਬਹੁਤ ਔਖਾ।
ਹੂੰ। ਨਹੀਂ, ਮੈਂ ਉਹੀ ਗੱਲ ਪੁੱਛਦਾ ਵੀ
ਹੁਣ ਇੰਨੇ ਇੰਨੇ ਨਾ ਮੇਰਾ ਇੱਕ ਬੰਦਾ ਮੈਨੂੰ ਨਾ ਬਾਹਰੋਂ ਗੱਲਾਂ ਕਰਦਾ ਪਿਆ ਸੀ, ਉਹ ਕਹਿੰਦਾ ਨਾ ਜਦੋਂ ਨਾ ਮੈਂ ਇੰਡੀਆ ਆ ਜਾਂਦਾ ਮੈਨੂੰ ਭੁੱਖ ਹੀ ਨਹੀਂ ਲੱਗਦੀ,
ਅੱਛਾ।
ਕਹਿੰਦਾ ਮੈਂ ਆਪਣਾ ਮਕਾਨ ਦੇਖ ਦੇਖ ਕੇ ਮੇਰੀ ਰੂਹ ਰੱਜ ਜਾਂਦੀ। ਉਹੀ ਆ ਕਿ ਉਹਦੀ ਇਮੋਸ਼ਨਲ ਫੀਲਿੰਗ ਜੁੜੀਆਂ ਹੋਈਆਂ ਘਰ ਨਾਲ, ਕਿ ਇੱਕ ਉਹਨੇ ਕਹਿੰਦਾ ਅਸੀਂ ਇੰਨਾ ਵੱਡਾ ਮਕਾਨ ਇੱਥੇ ਛੱਡਿਆ।
ਹੂੰ
ਉਹੀ ਗੱਲਾਂ ਦੇ ਵਿੱਚ ਬਾਕੀ ਆ ਲੋਕੀ ਆ ਚੱਲੇ ਵੇ ਆ ਕਿ ਆਪਾਂ ਚਲੇ ਜਾਣਾ, ਰਹਿਣਾ ਨਹੀਂ ਇੰਡੀਆ, ਨਹੀਂ ਰਹਿਣਾ ਇੰਡੀਆ ਕਿਆ ਆ। ਸਭ ਤੋਂ ਬੜੀ ਗੱਲ ਇਹ ਮੈਨੂੰ ਬਹੁਤ, ਜਿਹੜਾ ਬੰਦਾ ਇੱਦਾਂ ਦੀ ਗੱਲ ਬੋਲਦਾ ਨਾ ਇੱਥੇ ਕੀ ਆ, ਉਹ ਤਾਂ ਉਹ ਨਹੀਂ ਮੈਨੂੰ ਜਮਾਂ ਹੀ ਨਹੀਂ ਚੰਗੀ ਲੱਗਦੀ।
ਹੂੰ। ਗੁੱਸਾ ਆਉਂਦਾ ਉਹਦਾ ਵੀ ਯਾਰ।
ਹਾਂ, ਕਿ ਯਾਰ ਇੱਦਾਂ ਕਿੱਦਾਂ ਲੋਕ ਬੋਲ ਦਿੰਦੇ।
ਹੂੰ
ਉਹ ਇਹ ਗੱਲ ਬਹੁਤ ਨਹੀਂ ਸੁਣਨੇ ਨੂੰ ਨਹੀਂ ਚੰਗੀ ਲੱਗਦੀ। ਇਹ ਬੇਸਿਕਲੀ ਇਹੋ ਨਾ ਆਹ ਜਦੋਂ ਦਾ ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਹੋਇਆ, ਉਸ ਤੋਂ ਬਾਅਦ ਜ਼ਿਆਦਾ ਹੀ ਕਹਿਣ ਲੱਗ ਗਏ ਕਿ ਇੰਡੀਆ 'ਚ ਹੈ ਹੀ ਕੁਛ ਨਹੀਂ, ਚੋਰੀਆਂ, ਮਰਡਰ।
ਹੂੰ ਹੂੰ। ਸੋਸ਼ਲ ਮੀਡੀਆ ਨੇ ਅਸਲ 'ਚ ਹੂੰ
ਚੋਰੀਆਂ ਆ, ਇਨਸਿਕਿਉਰਿਟੀ ਆ, ਕੁਛ ਨਹੀਂ ਆ, ਬੁਰਾ ਹਾਲ ਆ। ਇੱਥੇ ਤੁਸੀਂ ਆਮ ਦੇਖਦੇ, ਤੁਸੀਂ ਹੁਣ ਗੱਡੀ ਦੇ ਵਿੱਚ ਤੁਰੇ ਜਾਂਦੇ ਆ, ਤੁਹਾਨੂੰ ਕਿਸੇ ਨੇ ਕਦੇ ਰੋਕਿਆ?
ਹੂੰ ਹੂੰ ਬਿਲਕੁਲ।
ਕਦੇ ਵੀ ਨਹੀਂ ਕਿਸੇ ਨੇ ਤੰਗ ਕੀਤਾ। ਹੁਣ ਅਸੀਂ ਆ, ਮੈਂ ਰਾਤ ਨੂੰ ਜੋਬ ਕਰਦਾ ਸੀ, ਮੈਂ 6 ਸਾਲ ਰਾਤ ਨੂੰ 1 ਵਜੇ ਡਿਊਟੀ ਲੱਗਦਾ ਸੀ ਤੇ 1 ਵਜੇ ਡਿਊਟੀ ਛੱਡ ਕੇ ਜਾਂਦਾ ਸੀ।
ਹੂੰ ਹੂੰ
17 ਕਿਲੋਮੀਟਰ ਮੈਂ ਜਾਂਦਾ ਸੀ, ਗੱਡੀ ਦੇ ਵਿੱਚ ਜਾਂਦਾ ਸੀ।
ਅੱਛਾ।
ਮੈਨੂੰ 6 ਸਾਲਾਂ ਦੇ ਵਿੱਚ ਕੋਈ ਨਹੀਂ ਟੱਕਰਿਆ।
ਨਹੀਂ, ਉਹੀ ਤਾਂ ਗੱਲ ਹੈ, ਜੇ ਕ੍ਰਾਈਮ ਦੀ ਗੱਲ ਕਰਦੇ ਆ।
ਜੇ ਤੁਸੀਂ ਕਿਸੇ ਨਾਲ ਗੱਲ ਕਰੋਗੇ, ਅਗਲਾ ਕਹਿੰਦਾ ਰਾਤ ਨੂੰ 1 ਵਜੇ ਜਾਂਦਾ ਤੂੰ?
ਹੂੰ
ਮੈਂ ਕਿਹਾ ਯਾਰ ਤੁਸੀਂ ਤਾਂ ਕਹਿੰਦਾ ਫਿਰ ਤੁਸੀਂ ਤਾਂ ਸੇਫ ਹੀ ਹੈ ਨਹੀਂ। ਮੈਂ ਕਿਹਾ ਯਾਰ ਕੁਛ ਨਹੀਂ ਹੈਗਾ ਇੱਥੇ, ਇਹ ਗੱਲਾਂ ਸਿਰਫ
ਨਹੀਂ, ਨਾਲੇ ਕ੍ਰਾਈਮ ਤਾਂ ਉਹੀ ਗੱਲ canada, ਅਮਰੀਕਾ ਉਧਰ ਸਭ ਤੋਂ ਵੱਧ ਹੈ।
ਹਾਂ, ਉਹੀ ਗੱਲਾਂ ਬੇਸਿਕਲੀ ਹਰ ਬੰਦੇ ਨੂੰ ਨਾ, ਜਿੱਦਾਂ ਆਪਣੇ ਆ ਸੋਸ਼ਲ ਮੀਡੀਆ 'ਤੇ ਇੱਕ ਨਾ ਫੇਮਸ ਹੋਣੇ ਲਈ ਇਹ ਚੀਜ਼ਾਂ ਨੂੰ ਲੋਕ ਕਹਿ ਦਿੰਦੇ, ਨੈਗੇਟਿਵ ਗੱਲ ਨੂੰ ਪ੍ਰਮੋਟ ਜਿੰਨਾ ਮਰਜ਼ੀ ਕਰ ਲਓ।
ਹੂੰ ਹੂੰ ਅੱਗ ਵਾਂਗੂ ਫੈਲਦੀ ਆ ਉਹ ਤਾਂ।
ਹਾਂ, ਕਿ ਉਹੀ ਚੀਜ਼ ਉਹ ਦੇਖਦੇ ਆ, ਉਹ ਗੇਨ ਕਰਦੇ ਆ, ਉਹ ਦੇਖੀ ਜਾਂਦੇ ਆ, ਇੰਨੇ 'ਚ ਹੀ ਉਹ ਖੁਸ਼ ਹੋਈ ਜਾਂਦੇ, ਹਾਲਾਂਕਿ ਉਹ ਆ ਨਹੀਂ ਸਕਦੇ, ਉਹ ਤਾਂ ਹੀ ਇਹ ਗੱਲਾਂ ਸੁਣਦੇ।
ਹੂੰ ਹੂੰ ਜੇ ਬਾਈ ਤੁਹਾਡੇ ਤੋਂ ਕੋਈ ਬੰਦਾ ਪੁੱਛੇ ਵੀ ਅਸੀਂ ਕਿਰਾਏ 'ਤੇ ਲੈਣੀ ਹੈ, ਸਾਡੀ ਗੱਲ ਕਰ ਲਓ, ਬਹੁਤ ਸਾਰੇ ਆਉਂਦੇ ਹੋਣਗੇ ਤੁਹਾਡੇ ਕੋਲ?
ਬਹੁਤ ਭਾਜੀ, ਇਹ ਤਾਂ ਨਾ ਮੇਰੇ ਆਪਣੇ ਹੀ ਸਰਕਲ ਦੇ ਵਿੱਚੋਂ ਪੰਜਾਂ ਸੱਤਾਂ ਦੇ ਮੈਨੂੰ ਦੱਸਿਆ ਵਾ ਕਿ ਜੇ ਕੋਈ ਦੇਣੇ ਚਾਹੁੰਦਾ ਹੋਵੇ, ਪਰ ਕੋਈ ਨਹੀਂ, ਸਾਰੇ ਕਹਿੰਦੇ ਤੁਸੀਂ ਨਾ ਇਹ ਹੁਣ ਬੇਸਿਕਲੀ ਹੈ ਹੀ ਨੈਗੇਟਿਵ ਇੰਨਾ ਹੋ ਚੁੱਕਿਆ ਕਿ ਲੋਕ ਇੱਦਾਂ ਮਕਾਨ ਦੀ ਯਕੀਨ ਨਹੀਂ ਕਰਦੇ।
ਹੂੰ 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 ਯਕੀਨ ਨਹੀਂ ਕਰਦੇ। ਯਾਰ ਇੱਥੇ ਹੁਣ ਜਿਵੇਂ ਆਪਾਂ ਬੈਠੇ ਹਾਂ, ਕਿੰਨਾ ਖੁੱਲ੍ਹਾ ਮਕਾਨ ਹੈ, ਕਿੰਨਾ ਵੱਡਾ ਸ਼ਾਨਦਾਰ ਮਹਿਲ ਵਾਂਗੂ ਪਾਇਆ ਹੋਇਆ ਕਿਸੇ ਬੰਦੇ ਨੇ, ਹੈ ਨਾ?
ਹੂੰ ਹੂੰ ਹਾਂ
ਅਤੇ ਜਦੋਂ ਉਹ ਬੰਦਾ ਇੱਥੋਂ ਛੱਡ ਕੇ ਸਾਰਾ ਕੁਛ ਆਪਦਾ, ਪਹਿਲਾਂ ਤਾਂ ਰੁਪਈਆ ਰੁਪਈਆ ਜੋੜ ਕੇ ਇਹਨੂੰ ਬਣਾਉਣ 'ਤੇ ਲਾਇਆ, ਫਿਰ ਇਹਨੂੰ ਛੱਡ ਕੇ ਬਾਹਰ ਵਗ ਗਿਆ, ਫਿਰ ਨਾ ਤਾਂ ਇਹ ਜੁੜਿਆ ਨਾ ਬਾਹਰ ਉੱਥੇ।
ਹੂੰ ਨਾ ਬਾਹਰ ਵਾਲਾ ਜੁੜਦਾ।
ਅਤੇ ਬੰਦਾ ਕਈ ਵਾਰ ਜਿਵੇਂ ਤੁਹਾਡੇ ਨਾਲ ਗੱਲ ਕਰਦਾ ਹੋਣਾ, ਕਿਉਂਕਿ ਆਪਦਾ ਮਕਾਨ ਆਖਰਕਾਰ ਬੰਦੇ ਦਾ, ਗੱਲ ਕਰਦਾ ਕਰਦਾ ਤੁਸੀਂ ਦੱਸਦੇ ਹੋਵੋਗੇ ਮੈਂ ਆਹ ਕਮਰੇ ਤੁਹਾਡੇ ਆਹ ਸੈੱਟ ਕਰਤਾ, ਬੰਦੇ ਦੀਆਂ ਯਾਦਾਂ ਹੋ ਜਾਂਦੀਆਂ ਵੀ ਯਾਰ ਉਹ ਕਮਰੇ 'ਚ ਯਾਰ ਮੇਰਾ ਫੋਟੋ ਲੱਗੀ ਸੀ, ਮੇਰੇ ਪਰਿਵਾਰ ਦੀ ਫੋਟੋ ਲੱਗੀ ਸੀ, ਕਈ ਵਾਰ ਰੋ ਪੈਂਦੇ ਹੋਣਗੇ।
ਹਾਂ, ਮੈਂ ਨਾ ਇੱਕ ਹਾਂ, ਮੈਂ ਆਹ ਜਿਹੜਾ ਨਾ CCTV ਕੈਮਰੇ ਲਗਵਾਏ ਆ ਇੱਥੇ ਆ ਬਲਾਚੌਰ ਦੇ ਨਾਲ ਹੀ ਪਿੰਡ ਆ, ਉਹਨਾਂ ਦੇ ਨਾ CCTV ਲਗਵਾਏ ਆ।
ਹੂੰ
ਉਹਨਾਂ ਦੀ ਨਾ ਇੱਕ ਫੈਮਿਲੀ ਫੋਟੋ, ਵੱਡੀ ਫੋਟੋ ਉਹਨਾਂ ਦੀ ਨਾ ਉਹਦੇ 'ਤੇ ਲੱਗੀ ਆ ਮੇਨ ਵਾਲ 'ਤੇ, ਜਿਹੜੀ ਉਹਨਾਂ ਦੀ ਸਾਹਮਣੇ ਮੇਨ ਐਂਟਰੀ ਤੋਂ ਵਾਲ ਆ। ਉਹਨਾਂ ਨੇ ਨਾ ਇੱਕ ਕੈਮਰਾ ਉਹਦੇ 'ਤੇ ਲਗਵਾ ਲਿਆ ਸਾਹਮਣੇ। ਉਹਨਾਂ ਨੂੰ ਮੈਂ ਪੁੱਛਿਆ ਵੈਸੇ ਮੈਨੂੰ ਕੈਮਰੇ ਵਾਲਾ ਕਹਿੰਦਾ ਭਾਜੀ ਕੰਧ 'ਤੇ ਕੈਮਰਾ ਦੀ ਫੋਕਸ ਕਰਾਈ ਜਾਂਦੇ, ਉੱਥੇ ਦਿਖਦਾ ਤਾਂ ਕੁਛ ਹੈ ਨਹੀਂ। ਮੈਂ ਕਿਹਾ ਕਰਦੇ ਯਾਰ ਜੇ ਕਹਿੰਦੇ ਆ। ਉਹ ਕਹਿੰਦੇ ਨਾ ਅਸੀਂ ਜਦੋਂ ਨਾ TV 'ਤੇ ਦੇਖਦੇ ਹਾਂ ਇਹੀ, ਅਸੀਂ ਇਹੀ ਕੈਮਰਾ ਲਾ ਕੇ ਛੱਡ ਦਿੰਦੇ ਹਾਂ, ਬਾਕੀ ਕੈਮਰੇ ਨਹੀਂ। ਕਹਿੰਦਾ ਉਹ ਸਾਡੀ ਫੈਮਿਲੀ ਦੀ ਫੋਟੋ ਲੱਗੀ ਉਹ ਸਾਡਾ ਘਰ ਆ ਉਹ। ਕਹਿੰਦਾ ਸਾਨੂੰ ਇਹ ਲੱਗਦਾ ਕਿ ਸਾਡੀ ਸਕਰੀਨ 'ਤੇ ਸਾਡਾ ਇੰਡੀਆ ਵਾਲਾ ਘਰ ਚੱਲਦਾ।
ਵੀ ਅਸੀਂ ਆਪ
ਲੋਕੀ ਬਹੁਤ ਜੁੜੇ ਹੋਏ ਆ ਭਾਜੀ ਲੋਕੀ।
ਵੀ ਸਾਡਾ ਪਰਿਵਾਰ ਅਸੀਂ ਇਕੱਠਿਆਂ ਨੂੰ ਦੇਖੀ ਜਾਂਦੇ ਹਾਂ।
ਹਾਂ, ਉੱਥੇ ਨਹੀਂ, ਉੱਥੇ ਇਕੱਠੇ ਜੇ ਤੁਸੀਂ ਮੰਨ ਕੇ ਚੱਲੋ ਕਿ ਆਪਾਂ ਮਕਾਨ ਬਣਿਓ ਬਣਾਏ ਛੱਡ ਜਾਂਦੇ ਹਾਂ, ਉੱਥੇ ਜਾ ਕੇ ਫੇਰ ਮਕਾਨ ਬਣਾਉਂਦੇ ਹਾਂ। ਐਂਡ ਤੱਕ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬੰਦੇ ਦੀ ਮਕਾਨਾਂ ਦੇ ਵਿੱਚ ਹੀ ਦੌੜ ਲੰਘ ਜਾਂਦੀ।
ਕੋਈ ਕਰੋੜਾਂ ਦੇ ਮਕਾਨ ਇੱਥੇ ਬਈ ਢਹਿ ਢੇਰੀ ਵੀ ਹੋ ਗਏ ਹੋਣਗੇ, ਖੰਡਰ ਬਣ ਗਏ ਹੋ ਗਏ।
ਹੋ ਗਏ ਹੁਣ। ਹਾਂ, ਤੁਹਾਨੂੰ ਮੈਂ ਨਾ ਇੱਥੇ ਨਾਲ ਹੀ ਆ, ਉੱਥੇ ਆਪਾਂ ਉਹ ਆਏ ਸੀਗੇ, ਉਹਨਾਂ ਦੀ ਰਿਪੇਅਰ ਦਾ ਬਜਟ ਹੀ ਉਹਨਾਂ ਨੇ ਤਾਂ ਇੱਦਾਂ ਬਣਾਇਆ ਸੀ, ਉਹਨਾਂ ਨੇ ਤਾਂ 18-18 ਇੰਚੀ ਦੀਆਂ ਕੰਧਾਂ ਸੀ ਮੋਟੀਆਂ।
ਅੱਛਾ।
ਅਤੇ ਪੱਥਰ ਉਹਨੇ ਉਸ ਤੋਂ ਰਾਜਸਥਾਨ ਤੋਂ ਮੰਗਵਾਇਆ ਸੀ ਸਪੈਸ਼ਲ, ਉਹ ਕਹਿੰਦੇ ਟਰੱਕ ਆਇਆ ਸੀ ਰਾਜਸਥਾਨ ਤੋਂ।
ਹੂੰ।
ਅਤੇ ਅੱਜ ਦੀ ਡੇਟ ਵਿੱਚ ਮੈਨੂੰ ਉਮੀਦ ਆ ਕਿ ਉਹ ਕੰਧ ਹੀ ਨਹੀਂ ਹੋਣੀ ਜਿਹਦੇ ਵਿੱਚੋਂ ਪਿੱਪਲ ਨਹੀਂ ਨਿਕਲ ਆਇਆ ਹੋਣੀ ਬਾਹਰ।
ਤੇ ਹੁਣ ਉਹ ਕਹਿੰਦੇ ਅਸੀਂ ਵਾਪਸ ਨਹੀਂ ਆਉਣਾ।
ਆ ਹੀ ਨਹੀਂ ਸਕਦੇ।
ਬਹੁਤ ਟ੍ਰੈਜਡੀ ਹੈ ਵੀ।
ਟ੍ਰੈਜਡੀ ਹੈ ਪੂਰੀ ਤਰ੍ਹਾਂ। ਹੁਣ ਤਾਂ ਜੋ ਹਾਲਾਤ ਆ, ਮੈਂ ਹਰ ਪਿੰਡ ਦੇ ਵਿੱਚੋਂ 70% ਮਕਾਨ ਤਾਂ ਖਾਲੀ ਆ।
ਹੂੰ।
ਖਾਸ ਕਰ ਸਾਡੇ ਜਲੰਧਰ ਦੇ, ਕਪੂਰਥਲੇ ਦੇ, ਹੁਸ਼ਿਆਰਪੁਰ ਦੇ ਉਰਲੀ ਬੈਲਟ ਦੇ, ਇੱਧਰ ਆਪਣੇ ਗੜ੍ਹਸ਼ੰਕਰ ਦੇ ਨਾਲ ਨਾਲ।
ਹੂੰ।
ਹੁਣ ਇਹੀ ਹਾਲ ਅੱਗੇ ਅੱਗੇ ਆਉਣ ਵਾਲਾ ਫਿਊਚਰ ਨਹੀਂ, ਇਸ ਆਪਣੇ ਲੋਕਾਂ ਨੇ ਆਪ ਹੀ ਆਪਣੇ ਆਪ ਨੂੰ ਨਾ ਖਤਮ ਕਰ ਲੈਣਾ, ਹੋਰ ਨਹੀਂ ਕੁਛ ਵੀ।
ਹੂੰ।
ਇੱਥੋਂ ਚਲੇ ਗਏ ਆ, ਉੱਥੇ ਜਾ ਕੇ ਬੇਸ ਬਣ ਗਿਆ। ਚਲੋ ਹੁਣ ਆਪਾਂ ਵੀ ਮੰਨ ਕੇ ਚੱਲਦੇ, ਤੁਸੀਂ ਜੇ ਅਸੀਂ ਤੁਸੀਂ ਆ, ਤੁਸੀਂ ਸਾਨੂੰ ਕੋਈ ਕਵੇ ਕਿ ਸਾਡੀ ਇੱਥੋਂ ਅਸੀਂ ਜੰਮੇ ਆ, ਸਾਡਾ ਤਾਂ ਇਹੀ ਦੇਸ਼ ਆ।
ਹੂੰ। ਬਿਲਕੁਲ।
ਸਾਡੀ ਅਗਲੀ ਜਨਰੇਸ਼ਨ ਨੇ ਕਹਿਣਾ ਅਸੀਂ ਉੱਥੋਂ ਦੇ ਹਾਂ, ਸਾਡਾ ਉਹ ਦੇਸ਼।
ਹੂੰ।
ਅਤੇ ਇਸ ਕਰਕੇ ਆ ਕਿ ਆਪਾਂ ਆਪਣੇ ਆਪ ਨੂੰ ਆਪ ਹੀ ਖਤਮ ਕਰਨੇ ਆ।
ਹੂੰ।
ਸਾਨੂੰ ਕਿਸੇ ਨੂੰ ਨਹੀਂ ਕੋਈ ਸਾਨੂੰ ਉਜਾੜੇ ਦਾ ਕੋਈ ਨਹੀਂ ਜ਼ਿੰਮੇਵਾਰ, ਅਸੀਂ ਆਪ ਹੀ ਜ਼ਿੰਮੇਵਾਰ ਹਾਂ।
ਹੂੰ। ਇਹ ਚੋਰੀ ਚੂਰੀ ਜੇ ਕੋਈ ਹੁੰਦੀ, ਉਹ ਚੀਜ਼ਾਂ ਦਾ ਵੀ ਫਿਰ ਬਈ ਖਾਸ ਧਿਆਨ ਰੱਖਿਆ ਜਾਂਦਾ ਇਹ ਚੀਜ਼ ਨੂੰ ਲੈ ਕੇ।
ਭਾਅ ਜੀ, CCTV ਕੈਮਰੇ ਔਨਲਾਈਨ ਚੱਲਦੇ ਆ।
ਹੂੰ। ਫੈਂਸਿੰਗ ਫੂੰਸਿੰਗ।
ਮੈਂ ਤਾਂ ਦੋ ਤਾਂ ਇੱਕ ਤਾਂ ਮੇਰੇ ਕੋਲ ਆਟੋਮੇਸ਼ਨ ਦੀ ਕੰਪਨੀ ਆਈ ਆ ਅਤੇ ਆਟੋਮੇਸ਼ਨ ਕਰ ਦਿੰਦੇ ਆ ਉਹ।
ਹੂੰ।
ਆਟੋਮੇਸ਼ਨ ਦੇ ਵਿੱਚ ਅਗਰ ਤੁਹਾਡੇ ਘਰ ਦੇ ਅੰਦਰ ਕੋਈ ਪੈਨਿਟ ਕੁਛ ਵੀ ਜਾਂਦਾ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਜਾਏਗੀ। ਤੁਸੀਂ ਆਪਣੇ ਫੋਨ ਤੋਂ ਹੀ ਉੱਥੋਂ ਬੈਠੇ ਆਪਣੇ ਘਰ ਦੀਆਂ ਲਾਈਟਾਂ ਜਲਾ ਸਕਦੇ ਆ, ਕੈਮਰੇ ਰੋਟੇਟ ਕਰਾ ਕੇ ਸਾਰਾ ਘਰ ਦੇਖ ਸਕਦੇ ਆ।
ਹੂੰ।
ਉਹਦੇ ਵਿੱਚ ਇਹ ਆ ਕਿ ਉਹ ਟੋਟਲੀ ਆਟੋਮੇਸ਼ਨ ਦੇ ਅੰਡਰ ਤੁਹਾਨੂੰ ਇੱਕ ਐਪ ਦੇ ਉੱਪਰ ਉਹ ਪੂਰਾ ਘਰ ਕਰਕੇ ਦੇ ਦਿੰਦੇ ਆ।
ਹੂੰ।
ਉਹ ਵੀ ਕਰਾ ਰਹੇ ਆ, ਜਲੰਧਰ ਵਾਲਿਆਂ ਨੇ ਕਰਾਇਆ।
ਠੀਕ। ਹੂੰ। ਠੀਕ।
ਸੋ ਉਹਨਾਂ ਨੂੰ ਆਟੋਮੇਸ਼ਨ, ਹੋਮ ਆਟੋਮੇਸ਼ਨ ਕਰ ਦਿੱਤੀ। ਹੁਣ ਉਹ ਬਾਹਰੋਂ ਬੈਠੇ ਆਪਣੇ ਪਰਦੇ ਵੀ ਖੋਲ੍ਹ ਲੈਂਦੇ।
ਅੱਛਾ।
ਮੋਟਰਾਂ ਲੱਗ ਗਈਆਂ ਪਰਦਿਆਂ ਦੀਆਂ ਅਤੇ ਆਪਣੇ ਸਵਿੱਚ, ਲਾਈਟਾਂ ਵਗੈਰਾ ਉੱਥੋਂ ਹੀ ਆਪਰੇਟ ਕਰਦੇ।
ਹੂੰ। ਹੂੰ। ਬਾਹਰੋਂ ਹੀ।
ਹਾਂ, ਡੋਰ, ਮੇਨ ਡੋਰ, ਪੂਰਾ ਕੁਛ ਆਪਰੇਸ਼ਨਲ ਕਰਤਾ ਬਾਹਰੋਂ।
ਹੂੰ। ਜਿਵੇਂ ਆਪਣੇ ਕੋਲ ਗੂਗਲ ਦਾ ਆਉਂਦਾ ਹੁੰਦਾ ਹੈਗਾ, ਜਿਵੇਂ ਆਪਾਂ ਕਹਿੰਦੇ ਅਲੈਕਸਾ ਕਹਿੰਦੇ ਆ, ਉਹ ਚੀਜ਼ ਆਉਂਦੀ ਹੈ ਕਿ ਔਨ ਸਵਿਚ ਔਨ ਕਰੋ, ਸਵਿਚ ਆਫ ਕਰੋ, ਕਰ ਦਿੰਦਾ।
ਜਿਵੇਂ ਜਾਣੀ ਕਿ ਹਾਂ, ਬਸ ਬਸ ਬਸ, ਸਵਿਚ ਔਨ ਦੀ ਅਲੈਕਸਾ, ਉਹੀ ਬਸ ਉਹੀ ਕਰਤਾ ਕਿਉਂਕਿ ਉਹਨਾਂ ਨੂੰ ਉਹ ਪੂਰਾ ਆਟੋਮੇਸ਼ਨ ਕਰਤੀ ਉਹਨਾਂ ਦੇ ਘਰ ਦੀ।
ਹੂੰ। ਹੂੰ। ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਭਾਈ।